ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ surinder Singh dalla। Dalla ਸਾਹਿਬ, ਸਵਾਗਤ, ਬਹੁਤ-ਬਹੁਤ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਧੰਨਵਾਦ।
Dalla ਸਾਹਿਬ, ਕਾਂਗਰਸ ਦੇ ਵਿੱਚ ਦਰਅਸਲ ਚੱਲ ਕੀ ਰਿਹਾ ਹੈ? ਕਾਂਗਰਸ ਦੇ ਵਿੱਚ ਜਦੋਂ ਤੋਂ punjab ਇੰਚਾਰਜ ਭੂਪੇਸ਼ ਬਘੇਲ ਹੋਣੀ ਆਏ ਆ, ਉਸ ਤੋਂ ਬਾਅਦ ਚਰਚਾਵਾਂ ਸੀਗੀਆਂ ਕਿ punjab ਪ੍ਰਧਾਨ ਜਿਹੜੇ ਆ ਬਦਲ ਦਿੱਤੇ ਜਾਣਗੇ। ਫਿਰ ਚਰਚਾਵਾਂ ਚੱਲੀਆਂ ਕਿ ਨਹੀਂ, ਹਜੇ ਇਹ ਕੰਟੀਨਿਊ ਕਰਨਗੇ। ਫਿਰ ਚੰਨੀ ਸਾਹਿਬ ਦੀ ਮੁਲਾਕਾਤ ਹੁੰਦੀ ਹੈ ਤੇ ਹੁਣ ਇੱਕ ਵਾਰ ਫੇਰ ਸਿਆਸੀ ਭੁਚਾਲ ਜਿਹੜਾ ਉਹ ਕਾਂਗਰਸ ਦੇ ਵਿੱਚ, punjab ਕਾਂਗਰਸ ਦੇ ਵਿੱਚ ਖਾਸ ਤੌਰ ਤੇ ਆਇਆ ਹੋਇਆ। ਰਾਜਾ ਵੜਿੰਗ ਦੇ ਨਾਮ ਦੀ ਚਰਚਾ ਹੋ ਰਹੀ ਹੈ। ਰਾਣਾ ਗੁਰਜੀਤ ਨੇ ਇੱਕ ਚੈਨਲ ਤੇ ਇੰਟਰਵਿਊ ਦਿੰਦਿਆਂ ਕੁਝ ਕਿਹਾ ਸੀਗਾ ਤੇ ਫਿਰ ਰਾਜਾ ਵੜਿੰਗ ਇੱਕ ਵਿਕਟਰੀ ਸਾਈਨ ਨਾਲ ਇੱਕ ਸੋਸ਼ਲ ਮੀਡੀਆ ਪੋਸਟ ਪਾਉਂਦੇ ਆ ਤੇ ਉਸ ਤੋਂ ਬਾਅਦ ਫੇਰ ਜਿਹੜਾ ਇਹ ਸਾਰਾ ਮੁੱਦਾ ਗਰਮਾ ਗਿਆ। ਇਹਦੇ ਨਾਲ ਹੀ ਆਪਾਂ ਗੱਲ ਕਰਾਂਗੇ ਪੰਥਕ ਸਿਆਸਤ ਦੀ। ਪੰਥਕ ਸਿਆਸਤ ਦੇ ਵਿੱਚ ਜੋ ਕੁਝ ਚੱਲ ਰਿਹਾ, ਜਿਹੜੀ ਸਾਡੇ ਵਿਊਅਰਸ ਨੇ ਜਾਂ ਜਿਹੜੇ punjab ਦੇ ਲੋਕ ਨੇ ਉਹ ਤੋਂ ਭਲੀ ਭਾਂਤ ਵਾਕਫ ਨੇ, ਪਰ ਅੱਜ ਹਰਜਿੰਦਰ ਧਾਮੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਨਤਮਸਤਕ ਹੋਣ ਜਾਂਦੇ ਆ ਤਾਂ ਉਹ ਇਹ ਗੱਲ ਸਪਸ਼ਟ ਕਰ ਦਿੰਦੇ ਆ ਬਈ ਮੈਂ ਆਪਣੀ ਪੋਸਟ ਕੰਟੀਨਿਊ ਨਹੀਂ ਕਰਨੀ, ਯਾਨੀ ਕਿ ਮੇਰਾ ਅਸਤੀਫਾ ਜਿਹੜਾ ਪ੍ਰਵਾਨ ਕਰ ਲਿਆ ਜਾਏ। ਅਗਰ ਧਾਮੀ ਦਾ ਅਸਤੀਫਾ ਪ੍ਰਵਾਨ ਹੁੰਦਾ ਤਾਂ ਫਿਰ ਜਿਹੜੇ ਅਗਲੇ ਪ੍ਰਧਾਨ ਲਗਾਏ ਜਾਣਗੇ ਉਹ ਕਿਹੋ ਜਿਹੇ ਫੈਸਲੇ ਲੈਣਗੇ, ਕਿਉਂਕਿ ਜਿੱਦਾਂ ਦੀਆਂ ਚਰਚਾਵਾਂ ਜਥੇਦਾਰ ਸਾਹਿਬਾਨ ਨੂੰ ਲੈ ਕੇ ਚੱਲ ਰਹੀਆਂ ਉਹ ਵੀ ਕਿਸੇ ਤੋਂ ਲੁਕੀਆਂ ਛੁਪੀਆਂ ਨਹੀਂ ਹੈਗੀਆਂ ਬਈ ਉਹਨਾਂ ਦੇ ਨਾਲ ਜਿਹੜਾ ਵਾ ਉਹਨਾਂ ਨੂੰ ਹਟਾਇਆ ਜਾ ਸਕਦਾ। ਇਹਦੇ ਨਾਲ ਹੀ dalla ਸਾਹਿਬ ਆਪਾਂ ਗੱਲ ਕਰਾਂਗੇ ਮਨਜਿੰਦਰ ਸਿੰਘ ਸਿਰਸਾ ਹਾਲ ਹੀ ਦੇ ਵਿੱਚ delhi Vidhan Sabha ਜਿੱਤੇ ਨੇ, ਉਹਨਾਂ ਨੂੰ ਮੰਤਰੀ ਪਦ ਦਾ ਵੀ ਜਿਹੜਾ ਅਹੁਦਾ ਦਿੱਤਾ ਗਿਆ। ਅੱਜ ਉਹ ਚੰਡੀਗੜ੍ਹ ਦੇ ਵਿੱਚ ਸੀਗੇ ਤੇ ਉਹ punjab ਦੇ ਲੋਕਾਂ ਨੂੰ ਜਾਗਰੂਕ ਕਰਨ ਆਏ ਨੇ। ਕਿਉਂ ਜਾਗਰੂਕ ਕਰਨ ਆਏ ਨੇ? ਵੀਹ ਸੌ ਸਤਾਈ ਦੀ ਤਿਆਰੀ ਭਾਜਪਾ ਨੇ ਸਿਰਸਾ ਦੇ ਅਹਿਮ ਮੋਢਿਆਂ ਦੇ ਉੱਤੇ ਦੇ ਕੇ ਵਿੱਢ ਦਿੱਤੀ ਹੈ। ਔਰ ਸਭ ਤੋਂ ਪਹਿਲਾਂ ਆਪਾਂ ਸ਼ੁਰੂ ਕਰਦੇ ਹਾਂ ਕਾਂਗਰਸ ਤੋਂ। ਦਰਅਸਲ ਕਾਂਗਰਸ ਦੇ ਵਿੱਚ ਇੱਕ ਪੋਸਟ ਨੂੰ ਲੈ ਕੇ ਇੰਨਾ ਭੁਚਾਲ ਕਿਉਂ ਆ ਗਿਆ?
ਦੇਖੋ, ਕਾਂਗਰਸ ਪਾਰਟੀ ਦੇ ਵਿੱਚ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ ਕਿ ਨਵੀਆਂ ਨਿਯੁਕਤੀਆਂ ਚੱਲ ਰਹੀਆਂ ਨੇ। ਕਾਂਗਰਸ ਕਈ ਸੂਬਿਆਂ ਦੇ ਵਿੱਚ ਆਉਂਦੇ ਦਿਨਾਂ ਦੇ ਵਿੱਚ ਆਪਣੇ ਸੂਬਾ ਪ੍ਰਧਾਨ ਬਦਲ ਸਕਦੀ ਹੈ। ਪਿਛਲੇ ਸਮੇਂ 'ਚ ਕਾਂਗਰਸ ਨੂੰ ਕਈ ਸੂਬਿਆਂ 'ਚ ਹਾਰ ਦਾ ਸਾਹਮਣਾ ਦੇਖ ਕਰਨਾ ਪਿਆ। delhi 'ਚ ਕਾਂਗਰਸ ਕੋਈ ਸੀਟ ਨਹੀਂ ਜਿੱਤ ਸਕੀ। ਔਰ ਹੁਣ ਜਿਹੜੀਆਂ ਚਰਚਾਵਾਂ ਨੇ, ਜਦੋਂ ਭੂਪੇਸ਼ ਬਘੇਲ ਉਹਨਾਂ ਨੂੰ ਜਨਰਲ ਸਕੱਤਰ ਇੰਚਾਰਜ ਬਣਾ ਦਿੱਤਾ ਗਿਆ punjab ਦਾ, ਤੇ ਉਸ ਤੋਂ ਬਾਅਦ ਇਸ ਤਰ੍ਹਾਂ ਦੀਆਂ ਰਿਪੋਰਟਾਂ ਮੀਡੀਆ ਦੇ ਵਿੱਚ ਆ ਰਹੀਆਂ ਨੇ ਕਿ ਰਾਜਾ ਵੜਿੰਗ ਉਹਨਾਂ ਦੀ ਕਾਰਗੁਜ਼ਾਰੀ ਦੇ ਖਿਲਾਫ ਇੱਕ ਰਿਪੋਰਟ ਹੈ ਜਾਂ ਸ਼ਿਕਾਇਤ ਹੈ ਜਿਹੜੀ ਉਹ delhi ਕਾਂਗਰਸ ਦੀ ਹਾਈ ਕਮਾਂਡ ਤੱਕ ਪੁੱਜੀ ਹੈ। ਦੇਖੋ, ਮੀਡੀਆ ਦੇ ਵਿੱਚ ਇੱਕ ਚਰਚਾਵਾਂ ਨੇ, ਇਹਦਾ ਕਿਸੇ ਕੋਲੇ ਕੋਈ ਸਬੂਤ ਨਹੀਂ ਹੈ ਕਿ ਇਹ ਰਿਪੋਰਟ ਕਿਸ ਨੇ ਬਣਾਈ, ਇਸ ਰਿਪੋਰਟ ਨੂੰ ਬਣਾਉਣ ਵਾਲੇ ਕੌਣ ਸੀ, ਜਾਂ ਇਹ ਸ਼ਿਕਾਇਤੀ ਚਿੱਠੀ ਹੈ ਕੋਈ। ਉਹਦੇ 'ਚ ਕਈ ਤਰ੍ਹਾਂ ਦੇ ਇਲਜ਼ਾਮ ਨੇ ਜਿਹੜੇ ਉਹ ਸੂਤਰਾਂ ਦੇ ਹਵਾਲੇ ਨਾਲ ਬਾਹਰ ਆਏ ਨੇ। ਮੈਂ ਉਹਨਾਂ ਇਲਜ਼ਾਮਾਂ ਤੇ ਨਹੀਂ ਜਾਂਦਾ, ਪਰ ਮੈਂ ਇੰਨਾ ਜ਼ਰੂਰ ਕਹੂੰਗਾ, ਕਾਂਗਰਸ ਦੇ ਵਿੱਚ, ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਹੈ, ਇਹ ਉਸ ਵੇਲੇ ਦੀ ਚੱਲਦੀ ਹੈ ਜਦੋਂ captain amrinder ਸਿੰਘ ਪ੍ਰਤਾਪ ਸਿੰਘ ਬਾਜਵਾ ਨੂੰ ਲਹਾ ਕੇ ਆਪ ਪ੍ਰਧਾਨ ਬਣੇ ਸੀ, ਜਾਂ ਪ੍ਰਤਾਪ ਸਿੰਘ ਬਾਜਵਾ ਉਹਨਾਂ ਨੂੰ ਹਾਈ ਕਮਾਂਡ ਨੇ ਬਤੌਰ ਪ੍ਰਧਾਨ ਲਾਂਭੇ ਕੀਤਾ ਸੀ। ਉਸ ਤੋਂ ਪਹਿਲਾਂ ਬੀਬੀ ਰਜਿੰਦਰ kaur ਭੱਠਲ ਮੁੱਖ ਮੰਤਰੀ ਬਣੇ, ਤੇ ਜਦੋਂ ਉਹ ਡਿਪਟੀ ਮੁੱਖ ਮੰਤਰੀ ਸੀ, ਉਹ ਡਿਪਟੀ ਮੁੱਖ ਮੰਤਰੀ ਦੇ ਤੌਰ ਦੇ ਉੱਤੇ ਉਹਨਾਂ ਨੇ ਬਹੁਤ ਯਤਨ ਕੀਤੇ captain amrinder ਸਿੰਘ ਦੇ ਰਾਜ ਦੇ ਵਿੱਚ। ਤੇ ਉਹ ਵੀ ਇੱਕ ਵੇਲਾ ਆਇਆ ਜਦੋਂ ਬੀਬੀ ਰਜਿੰਦਰ kaur ਭੱਠਲ ਔਰ ਹਰਨਾਮ ਦਾਸ ਜੌਹਰ ਜਿਹੜੇ ਮੰਤਰੀ ਸੀ, ਉਹ captain amrinder ਸਿੰਘ ਨੂੰ captain amrinder ਸਿੰਘ ਦੇ ਖਿਲਾਫ ਜਿਹੜੀਆਂ ਨੀਤੀਆਂ ਸੀ captain amrinder ਸਿੰਘ ਦੀਆਂ, ਉਹਦੇ ਵਿਰੋਧੀ ਬਣ ਕੇ ਉਹਨਾਂ ਨੇ ਪੂਰਾ ਮਾਹੌਲ ਬਣਾਤਾ ਸੀ ਕਿ captain amrinder ਸਿੰਘ ਨੂੰ ਹਟਾਇਆ ਜਾ ਸਕੇ, ਪਰ ਉਦੋਂ ਵੀ ਹਾਈ ਕਮਾਂਡ ਨੇ captain amrinder ਸਿੰਘ ਨੂੰ ਹਟਾਇਆ ਨਹੀਂ। ਸੋ ਕਾਂਗਰਸ ਦੇ ਵਿੱਚ ਜਿਹੜੀ ਗੁੱਟਬਾਜ਼ੀ ਹੈ, ਜਿਹੜੇ ਲੋਕ ਮੁੱਦਿਆਂ ਤੇ ਆਧਾਰਿਤ ਸਿਆਸਤ ਕਰਦੇ ਨੇ ਕਾਂਗਰਸ ਦੇ ਵਿੱਚ, ਉਹ ਇਹਨੂੰ ਕਾਂਗਰਸ ਦੀ ਇੰਟਰਨਲ ਡੈਮੋਕ੍ਰੇਸੀ ਵੀ ਕਹਿੰਦੇ ਨੇ। ਨਾ ਬੀਬੀ ਭੱਠਲ, ਨਾ ਪ੍ਰਤਾਪ ਬਾਜਵਾ, ਨਾ ਰਾਣਾ ਗੁਰਜੀਤ, ਨਾ ਰਾਜਾ ਵੜਿੰਗ, ਜਦੋਂ ਜਦੋਂ ਵੀ ਤੁਸੀਂ ਕਿਸੇ ਲੀਡਰ ਨਾਲ ਗੱਲ ਕਰੋਗੇ, ਉਹ ਇਹਨੂੰ ਗੁੱਟਬਾਜ਼ੀ ਨਹੀਂ ਕਰਾਰ ਦਿੰਦੇ, ਉਹ ਇਹਨੂੰ ਕਾਂਗਰਸ ਦੀ ਇੰਟਰਨਲ ਡੈਮੋਕ੍ਰੇਸੀ ਕਰਾਰ ਦਿੰਦੇ ਨੇ ਕਿ ਕਾਂਗਰਸ ਦੇ ਵਿੱਚ ਹਰ ਵਿਅਕਤੀ ਆਪਣੀ ਰਾਏ ਵਿਦਇਨ ਦਾ ਪਾਰਟੀ, ਪਾਰਟੀ ਦੇ ਅੰਦਰ ਰੱਖ ਸਕਦਾ ਹੈ। ਉਹ ਮੀਡੀਆ ਤੇ ਦੋਸ਼ ਲਾਉਂਦੇ ਨੇ ਕਿ ਮੀਡੀਆ ਇਹਨੂੰ ਗੁੱਟਬਾਜ਼ੀ ਦੇ ਤੌਰ ਤੇ ਪ੍ਰਚਾਰਿਤ ਕਰਦਾ ਹੈ। ਹੁਣ ਜਿਹੜੀ ਤਾਜ਼ਾ ਗੱਲ ਹੈ, ਦੇਖੋ, ਜਦੋਂ captain amrinder ਸਿੰਘ ਨੇ ਅਸਤੀਫਾ ਦਿੱਤਾ, ਉਸ ਤੋਂ ਪਹਿਲਾਂ navjot ਸਿੰਘ sidhu ਔਰ captain amrinder ਸਿੰਘ ਦੇ ਵਿਚਾਲੇ ਵੀ ਛੱਤੀ ਦਾ ਅੰਕੜਾ ਸੀ, ਕਿਉਂਕਿ captain ਨੇ navjot ਸਿੰਘ sidhu ਨੂੰ ਕੰਮ ਨਹੀਂ ਕਰਨ ਦਿੱਤਾ, ਉਹਦਾ ਮਹਿਕਮਾ ਬਦਲਤਾ, navjot sidhu ਦੀਆਂ ਫਾਈਲਾਂ ਤੇ ਦਸਤਖਤ ਨਹੀਂ ਹੁੰਦੇ ਰਹੇ, navjot sidhu ਨੇ ਅਸਤੀਫਾ ਦਿੱਤਾ ਤੇ ਉਹ ਮੰਤਰੀ ਨਹੀਂ ਬਣੇ। ਔਰ ਉਸ ਤੋਂ ਬਾਅਦ ਜਦੋਂ captain amrinder ਨੇ ਅਸਤੀਫਾ ਦਿੱਤਾ ਤੇ navjot ਸਿੰਘ sidhu ਦੇ ਨਾਲ ਸਾਰੇ ਲੀਡਰ ਸੀ ਕਿ captain amrinder ਦੀ ਥਾਂ ਤੇ ਅਸੀਂ ਨਵਾਂ ਮੁੱਖ ਮੰਤਰੀ ਲਿਆਉਣਾ ਹੈ। ਤੇ ਜਦੋਂ navjot ਸਿੰਘ sidhu ਦੇ ਮੁੱਖ ਮੰਤਰੀ ਬਣਨ ਦੀ ਗੱਲ ਆਈ ਤੇ ਉਦੋਂ ਕਾਂਗਰਸ ਦੇ ਉਹ ਲੀਡਰ ਜਿਹੜੇ navjot ਸਿੰਘ sidhu ਦੇ ਪਿੱਛੇ ਖੜ ਕੇ captain amrinder ਸਿੰਘ ਨੂੰ ਹਟਾਉਣ ਦੇ ਯਤਨਾਂ 'ਚ ਸੀ, ਉਹ navjot ਸਿੰਘ sidhu ਤੋਂ ਮੂਹਰੇ ਆ ਕੇ ਮੁੱਖ ਮੰਤਰੀ ਦੇ ਦਾਅਵੇਦਾਰ ਬਣ ਗਏ। ਔਰ ਪੰਜਾਬ 'ਚ ਕੀ ਕੁਝ ਹੋਇਆ, ਕੋਈ ਨਾਰਾਜ਼ ਹੋ ਗਿਆ ਕਿ ਇਸ ਕਰਕੇ ਮੁੱਖ ਮੰਤਰੀ ਨਹੀਂ ਬਣਾਇਆ ਗਿਆ ਵੀ ਮੈਂ ਗੈਰ ਸਿੱਖ ਹਾਂ, ਕਿਸੇ ਨੂੰ ਮੁੱਖ ਮੰਤਰੀ ਬਣਾ ਦਿੱਤਾ ਗਿਆ, ਕਿਸੇ ਨੂੰ ਪਹਿਲਾਂ ਮੁੱਖ ਮੰਤਰੀ ਦਾ ਸੁਪਨਾ ਵਿਖਾਇਆ ਗਿਆ, ਫਿਰ ਉਹ ਡਿਪਟੀ ਮੁੱਖ ਮੰਤਰੀ ਬਣ ਗਿਆ, ਕੋਈ ਕਹਿੰਦਾ ਮੈਨੂੰ ਵੱਧ ਵੋਟਾਂ ਪਈਆਂ ਪਾਰਟੀ ਦੀਆਂ ਮੀਟਿੰਗਾਂ ਦੇ ਵਿੱਚ। ਔਰ ਜਿਹੜੇ ਉਸ ਵੇਲੇ ਇੰਚਾਰਜ ਸੀ ਉਹਨਾਂ ਤੇ ਵੱਖਰੀ ਕਿਸਮ ਦੇ ਇਲਜ਼ਾਮ ਕਾਂਗਰਸ ਦੇ ਲੀਡਰਾਂ ਨੇ ਲਾਏ। ਸੋ ਕਾਂਗਰਸ ਦੇ ਵਿੱਚ ਇੰਚਾਰਜਾਂ ਤੋਂ ਵੀ ਲੀਡਰਸ਼ਿਪ ਖੁਸ਼ ਨਹੀਂ ਰਹਿੰਦੀ। ਤੇ ਜਦੋਂ navjot ਸਿੰਘ sidhu ਦੇਖੋ ਪ੍ਰਧਾਨ ਬਣਿਆ ਸੀ, ਕਾਂਗਰਸ ਦੀਆਂ ਚੋਣਾਂ ਤੋਂ, ਬਾਈ ਦੀਆਂ ਚੋਣਾਂ ਤੋਂ ਪੰਜ ਛੇ ਮਹੀਨੇ ਪਹਿਲਾਂ navjot sidhu ਦੀ ਪ੍ਰਧਾਨਗੀ ਮੈਨੂੰ ਲੱਗਦਾ ਹੈ ਬਹੁਤ ਛੋਟੀ ਪ੍ਰਧਾਨਗੀ ਸੀ। ਸੋ ਕਾਂਗਰਸ ਹਾਰੀ ਤੇ ਉਹਨਾਂ ਨੇ navjot Singh sidhu ਨੂੰ ਬਦਲਤਾ। ਹੁਣ ਲਗਭਗ ਤਿੰਨ ਸਾਲ ਰਾਜਾ ਵੜਿੰਗ ਨੂੰ ਬਤੌਰ ਪ੍ਰਧਾਨ ਹੋਣ ਲੱਗੇ ਨੇ, ਤੇ ਜਦੋਂ ਰਾਜਾ ਵੜਿੰਗ ਪਾਰਲੀਮੈਂਟ ਵੀ ਜਿੱਤ ਗਿਆ, ਰਾਜਾ ਵੜਿੰਗ ਦੀ ਪ੍ਰਧਾਨਗੀ ਦੇ ਵਿੱਚ ਕਾਂਗਰਸ ਪਾਰਟੀ ਸੱਤ ਲੋਕ ਸਭਾ ਦੀਆਂ ਸੀਟਾਂ ਵੀ ਜਿੱਤ ਗਈ, ਤੇ ਰਾਜਾ ਵੜਿੰਗ ਦਾ ਤਾਂ ਉਹਦੇ ਨਾਲ ਹੌਸਲਾ ਬੁਲੰਦ ਹੋਇਆ। ਰਾਜਾ ਵੜਿੰਗ ਤਾਂ ਇਹ ਦਾਅਵਾ ਕਰਦੇ ਨੇ ਕਿ ਮੇਰੀ ਪ੍ਰਧਾਨਗੀ 'ਚ ਦੇਖੋ ਅਸੀਂ ਸੱਤ ਲੋਕ ਸਭਾ ਵੀ ਜਿੱਤੇ ਹਾਂ। ਪਰ ਕਾਂਗਰਸ ਦੇ ਵਿੱਚ ਜਿਵੇਂ ਜਿਵੇਂ ਕੋਈ ਵੀ ਲੀਡਰ ਉਹਦੀ ਪਕੜ ਬਣਦੀ ਹੈ ਤੇ ਫਿਰ ਜਿਹੜੀ ਇੱਕ ਲਾਲਸਾ ਰਹਿੰਦੀ ਹੈ ਨਾ ਦੂਜੇ ਲੀਡਰਾਂ ਦੀ। ਹੁਣ ਬਹੁਤ ਸਾਰੇ ਲੀਡਰ ਨੇ ਜਿਹੜੇ ਦੁਬਾਰਾ ਸਤਾਈ ਨੇੜੇ ਦੇਖ ਕੇ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ ਦੇ ਵਿੱਚ ਨੇ। ਹੁਣ ਜਿਹੜੇ ਮੁੱਖ ਮੰਤਰੀ ਦੇ ਚਿਹਰੇ ਦੀ ਦੌੜ 'ਚ ਨੇ ਸੰਦੀਪ ਜੀ, ਉਹਨਾਂ ਨੂੰ ਕਿਤੇ ਨਾ ਕਿਤੇ ਇਹ ਵੀ ਲੱਗਦਾ ਹੈ ਕਿ ਜਾਂ ਤਾਂ ਅਸੀਂ ਰਾਜੇ ਦੀ ਥਾਂ ਤੇ ਆ ਜਾਈਏ, ਪ੍ਰਧਾਨ ਬਣ ਜਾਈਏ, ਜਾਂ ਅਸੀਂ ਕਿਤੇ ਨਾ ਕਿਤੇ ਪ੍ਰਧਾਨ ਬਦਲਵਾ ਦਈਏ ਤਾਂ ਕਿ ਨਵਾਂ ਪ੍ਰਧਾਨ ਆਊਗਾ ਤੇ ਫਿਰ ਅਸੀਂ ਆਪਣੀਆਂ ਆਪਣੇ ਗਰੁੱਪ ਦੀਆਂ ਟਿਕਟਾਂ ਵੀ ਫਿਕਸ ਕਰਨੀਆਂ ਨੇ ਤਾਂ ਕਿ ਸਾਡੇ ਧੜੇ ਨੂੰ ਵੱਧ ਤੋਂ ਵੱਧ ਟਿਕਟਾਂ ਮਿਲਣ। ਕਿਉਂਕਿ ਕਾਂਗਰਸ ਦੇ ਵਿੱਚ ਜਿਹੜਾ ਸੰਗਠਨ ਹੈ ਨਾ ਤਾਂ bjp ਦੀ ਤਰ੍ਹਾਂ ਚੱਲਦਾ ਹੈ, ਨਾ aam aadmi ਪਾਰਟੀ ਦੀ ਤਰ੍ਹਾਂ ਚੱਲਦਾ ਹੈ। ਜਿਹੜਾ ਕਾਂਗਰਸ ਦੇ ਵਿੱਚ ਸੰਗਠਨ ਹੈ ਉਹ ਕਦੇ ਮੈਂ ਕਹੂੰਗਾ ਸੈਂਟਰਲਾਈਜ਼ਡ ਤਰੀਕੇ ਨਾਲ ਨਹੀਂ ਚੱਲਦਾ, ਕੇਂਦਰੀਕਰਨ ਦੇ ਤਰੀਕੇ ਨਾਲ ਨਹੀਂ ਚੱਲਦਾ। ਹਾਂ, ਇੱਥੇ ਵੱਖ-ਵੱਖ ਲੀਡਰਾਂ ਦੇ ਵੱਖ-ਵੱਖ ਗਰੁੱਪ ਨੇ। ਹੁਣ ਵੀ ਤੁਸੀਂ ਜੇ ਪੰਜਾਬ ਕਾਂਗਰਸ ਦੇਖ ਲਓ ਤੇ ਚਾਰ ਚਾਰ ਪੰਜ ਪੰਜ ਲੀਡਰਾਂ ਦੇ ਗਰੁੱਪ ਨੇ, ਪਰ ਕਈ ਲੀਡਰ ਇਹੋ ਜਿਹੇ ਨੇ ਜਿਨ੍ਹਾਂ ਦੀ ਕੋਸ਼ਿਸ਼ ਇਹ ਹੁੰਦੀ ਰਹਿੰਦੀ ਹੈ ਕਿ ਗਰੁੱਪ ਆਪਣਾ ਵੱਡਾ ਕਰ ਲਈਏ। ਹੁਣ ਵੀ ਬਹੁਤ ਸਾਰੇ ਜਿਹੜੇ ਲੀਡਰ ਨੇ ਉਹ ਆਪਣਾ ਗਰੁੱਪ ਵੱਡਾ ਕਰਨ ਦੇ ਯਤਨਾਂ 'ਚ ਨੇ, ਔਰ ਕਾਂਗਰਸ ਦੀ ਹਾਈ ਕਮਾਂਡ ਤੱਕ ਵੀ ਇਹ ਖਬਰਾਂ ਨੇ ਕਿ ਕਈ ਲੀਡਰ ਨੇ ਜਿਹੜੇ ਆਪਣਾ ਆਪਣਾ ਗਰੁੱਪ ਵੱਡਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਤੁਸੀਂ ਵੇਖਦੇ ਹੋ ਆਉਂਦੇ ਦਿਨਾਂ 'ਚ ਸਿਲਸਿਲਾ ਹੋਰ ਵੱਧ ਜਾਣਾ ਹੈ ਕਿ ਐਮਐਲਏ ਇਕੱਠੇ ਹੋ ਕੇ ਲੰਚ ਕਰਦੇ, ਐਮਐਲਏ ਇਕੱਠੇ ਹੋ ਕੇ ਡਿਨਰ ਕਰਦੇ। ਗੱਲ ਤਾਂ ਉਹ ਇਹ ਕਰਦੇ ਨੇ ਵੀ ਅਸੀਂ ਪਾਰਟੀ ਨੂੰ ਤਕੜਾ ਕਰਨ ਲਈ ਰਣਨੀਤੀ ਬਣਾਈ। ਅਸਲ 'ਚ ਰਣਨੀਤੀ ਇਹ ਬਣਦੀ ਹੁੰਦੀ ਹੈ ਵੀ ਅਸੀਂ ਤਕੜੇ ਕਿਵੇਂ ਹੋਣਾ, ਅਸੀਂ ਕਿਹਦੇ ਨਾਲ ਜੁੜੀਏ ਤਾਂ ਕਿ ਸਾਡੀ ਟਿਕਟ ਵੀ ਪੱਕੀ ਹੋ ਜੇ, ਜੇ ਅਸੀਂ ਜਿੱਤ ਗਏ ਤੇ ਸਾਨੂੰ ਮੰਤਰੀ ਵੀ ਬਣਾ ਲੈਣ ਤੇ ਅਸੀਂ ਆਪਣੀ ਮਰਜ਼ੀ ਦਾ ਆਪਣੀ ਮਰਜ਼ੀ ਦਾ ਹਲਕਾ ਵੀ ਲੈ ਲਈਏ। ਸੋ ਇਹ ਜਿਹੜੀ ਇੰਟਰਨਲ ਗੁੱਟਬਾਜ਼ੀ ਹੈ। ਜੀ
ਜੀ ਤੁਸੀਂ ਟਿਕਟ ਦਾ ਜ਼ਿਕਰ ਕੀਤਾ, ਸੂਤਰਾਂ ਹੀ ਮਤਲਬ ਸੂਤਰਾਂ ਦੇ ਹਵਾਲੇ ਤੋਂ ਕਹਿ ਲਈਏ ਜਾਂ ਅਫਵਾਹਾਂ ਦਾ ਦੌਰ ਕਹਿ ਲਈਏ, ਕਹਿੰਦੇ ਵੀ ਇਹ ਵੀ ਹੈ ਵੀ ਜਲੰਧਰ ਜਿਹੜੀ ਲੁਧਿਆਣਾ ਵੈਸਟ ਦੇ ਵਿੱਚ ਚੋਣ ਹੋਣੀ ਆ ਜ਼ਿਮਨੀ, ਕਹਿੰਦੇ ਅੰਮ੍ਰਿਤਾ ਵੜਿੰਗ ਨੂੰ ਉੱਥੋਂ ਕੈਂਡੀਡੇਟ ਬਣਾਇਆ ਜਾ ਸਕਦਾ ਕਿਉਂਕਿ ਰਾਜਾ ਵੜਿੰਗ ਲੁਧਿਆਣੇ ਤੋਂ ਹੀ ਜਿਹੜਾ ਲੋਕ ਸਭਾ ਮੈਂਬਰ ਨੇ। ਇਦਾਂ ਦੀਆਂ ਵੀ ਚਰਚਾਵਾਂ ਨੇ। ਹੁਣ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ ਇਹ ਕੁਝ ਨਹੀਂ ਪਤਾ, ਪਰ ਰਾਜਾ ਵੜਿੰਗ ਚਾਹੁੰਦੇ ਨੇ ਵੀ ਅੰਮ੍ਰਿਤਾ ਵੜਿੰਗ ਉੱਥੋਂ ਚੋਣ ਲੜਨ।
ਨਹੀਂ ਦੇਖੋ, ਮੈਨੂੰ ਨਹੀਂ ਲੱਗਦਾ ਕਿ ਰਾਜਾ ਵੜਿੰਗ ਚਾਹੁੰਦੇ ਨੇ। ਰਾਜਾ ਵੜਿੰਗ ਬਿਲਕੁਲ ਨਹੀਂ ਚਾਹਣਗੇ ਕਿ ਉਹਨਾਂ ਦੀ ਧਰਮ ਪਤਨੀ ਗਿੱਦੜਬਾਹਾ ਛੱਡ ਕੇ ਲੁਧਿਆਣਾ ਵੈਸਟ ਤੋਂ ਚੋਣ ਲੜੇ। ਹਾਂ, ਅਗਰ ਭਾਰਤ ਭੂਸ਼ਣ ਆਸ਼ੂ ਇਹ ਚੋਣ ਨਹੀਂ ਲੜਦੇ ਉਂਝ ਵੱਡੇ ਦਾਅਵੇਦਾਰ ਇਸ ਹਲਕੇ ਤੋਂ ਅੱਜ ਵੀ ਭਾਰਤ ਭੂਸ਼ਣ ਆਸ਼ੂ ਨੇ, ਔਰ ਅਗਰ ਭਾਰਤ ਭੂਸ਼ਣ ਆਸ਼ੂ ਮੁਕਾਬਲੇ 'ਚ ਆਉਂਦੇ ਨੇ ਇਸ ਵੇਲੇ, ਨਿਸ਼ਚਿਤ ਤੌਰ ਤੇ ਮੁਕਾਬਲਾ ਤਿਕੋਣੀ ਹੋਏਗਾ, ਕਿਉਂਕਿ ਇੱਥੇ ਮੁਕਾਬਲਾ bjp ਦਾ, ਕਾਂਗਰਸ ਦਾ ਤੇ aam aadmi ਪਾਰਟੀ ਦਾ ਹੋਣਾ ਹੈ। ਅਗਰ ਭਾਰਤ ਭੂਸ਼ਣ ਆਸ਼ੂ ਚੋਣ ਲੜੇ ਤੇ ਭਾਰਤ ਭੂਸ਼ਣ ਆਸ਼ੂ ਨੂੰ ਵੀ ਤੁਸੀਂ ਕਮਜ਼ੋਰ ਨਹੀਂ ਕਹਿ ਸਕਦੇ। ਠੀਕ ਹੈ, ਉਹ ਪਿਛਲੀ ਵਾਰੀ ਹਾਰੇ, ਹਾਲਾਤ ਵੱਖਰੇ ਸੀ, ਭਾਰਤ ਭੂਸ਼ਣ ਆਸ਼ੂ ਵੀ ਜਿੱਤ ਸਕਦੇ ਨੇ। ਹੁਣ ਅਗਰ ਉਹ ਨਹੀਂ ਲੜਦੇ ਤੇ ਉਹਨਾਂ ਦੀ ਧਰਮ ਪਤਨੀ ਦਾ ਵੀ ਹਵਾਲਾ ਆ ਰਿਹਾ ਕਿ ਉਹਨਾਂ ਦੀ ਧਰਮ ਪਤਨੀ ਵੀ ਉੱਥੋਂ ਚੋਣ ਲੜ ਸਕਦੇ ਨੇ। ਅਗਰ ਉਹ ਵੀ ਨਹੀਂ ਚੋਣ ਲੜਦੇ, ਫਿਰ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਉਹਨਾਂ ਦੀ ਗੱਲ ਵੀ ਚੱਲ ਸਕਦੀ ਹੈ, ਪਰ ਹਜੇ ਮੈਨੂੰ ਇਹਦੀਆਂ ਸੰਭਾਵਨਾਵਾਂ ਨਹੀਂ ਲੱਗਦੀਆਂ। ਇਹ ਚਰਚਾਵਾਂ ਨੇ ਪੋਲਿਟਿਕਸ ਦੇ ਵਿੱਚ। ਮੈਨੂੰ ਲੱਗਦਾ ਭਾਰਤ ਭੂਸ਼ਣ ਆਸ਼ੂ ਨੂੰ ਹੀ ਕਾਂਗਰਸ ਪਾਰਟੀ ਇੱਥੋਂ ਉਤਾਰੇਗੀ। ਹੁਣ ਮੈਂ ਪੁਰਾਣੀ ਗੱਲ ਥੋੜੀ ਜਿਹੀ ਨਾਲ ਜੋੜ ਲਾਂ। ਹੁਣ ਜਿਹੜੀਆਂ ਗੱਲਾਂ ਨੇ ਕਿ ਰਾਜਾ ਵੜਿੰਗ ਨੂੰ ਬਦਲੇ ਜਾ ਸਕਦੇ ਨੇ, ਦੇਖੋ ਇਹਦੇ 'ਚ ਕੋਈ ਦੋ ਰਾਏ ਨਹੀਂ ਹੈ। ਹੋ ਸਕਦਾ ਹੈ ਕਿਸੇ ਨੇ ਸ਼ਿਕਾਇਤਾਂ ਭੇਜੀਆਂ ਹੋਣ, ਇਹ ਸ਼ਿਕਾਇਤਾਂ ਚਿੱਠੀਆਂ ਗੁੱਟਬਾਜ਼ੀ ਤੋਂ ਉੱਭਰਦੀਆਂ ਨੇ, ਪਰ ਰਾਜਾ ਵੜਿੰਗ ਨੂੰ ਐਡੀ ਛੇਤੀ ਛੇਤੀ ਬਦਲਣਾ ਹਜੇ ਕਾਂਗਰਸ ਪਾਰਟੀ ਵੱਲੋਂ ਮੈਨੂੰ ਸੰਭਵ ਨਹੀਂ ਲੱਗਦਾ, ਕਿਉਂਕਿ ਉਹ ਮੈਂਬਰ ਪਾਰਲੀਮੈਂਟ ਵੀ ਨੇ। ਹਾਂ, ਜਿੱਥੋਂ ਤੱਕ ਗੱਲ ਹੈ ਜਿੱਥੋਂ ਤੱਕ ਗੱਲ ਹੈ ਕਿ ਅਗਰ ਕਾਂਗਰਸ ਪਾਰਟੀ ਨੇ ਕਈ ਸੂਬਿਆਂ ਦੇ ਪ੍ਰਧਾਨ ਬਦਲੇ, ਕਿਉਂਕਿ ਤਿੰਨ ਸਾਲ ਹੋ ਗਏ ਨੇ ਰਾਜਾ ਵੜਿੰਗ ਨੂੰ, ਹੋ ਸਕਦਾ ਉਸ ਰੋਟੇਸ਼ਨ ਦੀ ਪ੍ਰਣਾਲੀ ਦੇ ਵਿੱਚ ਕੋਈ ਨਵਾਂ ਪ੍ਰਧਾਨ ਪੰਜਾਬ 'ਚ ਲਾਇਆ ਜਾਵੇ। ਔਰ ਜਿਹੜੀਆਂ ਸੂਤਰਾਂ ਤੋਂ ਖਬਰਾਂ ਆ ਰਹੀਆਂ ਨੇ, ਕਈ ਚਿਹਰੇ ਨੇ ਜਿਹੜੇ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਪ੍ਰਤਾਪ ਬਾਜਵਾ ਦਾ ਨਾਮ ਵੀ ਹੈ, ਨੰਬਰ ਇੱਕ ਤੇ ਨਾਮ ਚਰਨਜੀਤ ਚੰਨੀ ਦਾ, ਉਸ ਤੋਂ ਇਲਾਵਾ ਸੁਖਜਿੰਦਰ ਰੰਧਾਵਾ ਉਹਨਾਂ ਦਾ ਨਾਮ ਵੀ ਹੈ। ਸੁਖਜਿੰਦਰ ਰੰਧਾਵਾ, ਚਰਨਜੀਤ ਚੰਨੀ, ਪ੍ਰਤਾਪ ਬਾਜਵਾ, ਪ੍ਰਗਟ ਸਿੰਘ, ਇਹ ਤਿੰਨ ਚਾਰ ਨਾਮ ਨੇ ਜਿਹੜੇ ਇਹ ਬਹੁਤ ਮੂਹਰੇ ਚੱਲ ਰਹੇ ਨੇ। ਰਾਣਾ ਗੁਰਜੀਤ ਉਹਨਾਂ ਦਾ ਨਾਮ ਵੀ ਹੈ, ਲੇਕਿਨ ਇਹ ਚਾਰ ਪੰਜ ਨਾਮ ਨੇ ਜਿਹੜੇ ਇਹਨਾਂ ਦੇ ਵਿੱਚੋਂ ਹੀ ਅਗਰ ਕਾਂਗਰਸ ਪਾਰਟੀ ਨਵਾਂ ਪ੍ਰਧਾਨ ਲਾਉਂਦੀ ਹੈ ਤਾਂ ਇਹ ਦੇਖਣ ਵਾਲੀ ਗੱਲ ਰਹੇਗੀ ਵੀ ਲਾਉਂਦੀ ਹੈ ਜਾਂ ਨਹੀਂ ਲਾਉਂਦੀ। ਪਰ ਜਿਹੜੀ ਸਿਆਸਤ ਸਤਾਈ ਦੀ ਹੋਣੀ ਹੈ ਨਾ ਪੰਜਾਬ ਜੀ, ਸੰਦੀਪ ਜੀ, ਮੈਨੂੰ ਇਹ ਲੱਗਦਾ ਕਿ ਉਹਦੇ ਅਗਰ ਤਾਂ ਕਾਂਗਰਸ ਸਤਾਈ ਦੀ ਤਿਆਰੀ ਕਰ ਰਹੀ ਹੈ, ਫਿਰ ਕਾਂਗਰਸ ਪ੍ਰਧਾਨ ਲਾਏਗੀ ਕਿਸੇ ਗੈਰ ਸਿੱਖ ਚਿਹਰੇ ਨੂੰ ਜਾਂ ਚਰਨਜੀਤ,
ਫਿਰ ਫਿਰ ਮਨੀਸ਼ ਤਿਵਾੜੀ ਦਾ ਨਾਮ ਵੀ ਆ ਸਕਦਾ, ਵਿਜੇਂਦਰ ਸਿੰਗਲਾ ਵੀ ਹੋ ਸਕਦੇ।
ਚਾਹੇ ਮਨੀਸ਼ ਤਿਵਾੜੀ ਹੋ ਜਾਣ, ਚਾਹੇ ਮਨੀਸ਼ ਤਿਵਾੜੀ ਹੋ ਜਾਣ, ਚਾਹੇ ਵਿਜੇਂਦਰ ਸਿੰਗਲਾ ਹੋ ਜਾਣ। ਵਿਜੇਂਦਰ ਸਿੰਗਲਾ ਨੂੰ ਤਾਂ ਇੱਕ ਨਵੀਂ ਨਵਾਂ ਡਿਪਾਰਟਮੈਂਟ ਵੀ ਕਾਂਗਰਸ ਨੇ ਬਣਾਇਆ ਏ ਆਈ ਸੀ ਸੀ ਦਾ, ਜਿਹਦੇ ਵਿੱਚ ਉਹਨਾਂ ਦੇ ਦਫ਼ਤਰ ਦਫ਼ਤਰ ਨੇ, ਵਿਰਾਸਤਾਂ ਨੇ, ਉਹਨਾਂ ਨੂੰ ਸਾਂਭਣ ਦੀ ਜ਼ਿੰਮੇਵਾਰੀ ਹੈ। ਕਈ ਲੋਕ ਇਹ ਵੀ ਕਹਿ ਰਹੇ ਨੇ ਕਿ ਵਿਜੇਂਦਰ ਸਿੰਗਲਾ ਨੂੰ ਏ ਆਈ ਸੀ ਸੀ ਵੱਲੋਂ ਇੱਕ ਡਿਪਾਰਟਮੈਂਟ ਦਾ ਇੰਚਾਰਜ ਲਾ ਕੇ ਉਹਨਾਂ ਨੂੰ ਪ੍ਰਧਾਨਗੀ ਦੀ ਦੌੜ ਚੋਂ ਬਾਹਰ ਕੱਢ ਲਿਆ ਗਿਆ। ਸੋ ਕਈ ਤਰ੍ਹਾਂ ਦੀਆਂ ਚਰਚਾਵਾਂ ਹੁੰਦੀਆਂ ਨੇ, ਪਰ ਵਿਜੇਂਦਰ ਸਿੰਗਲਾ ਨੂੰ ਵੀ ਲਾਇਆ ਜਾ ਸਕਦਾ, ਭਾਰਤ ਭੂਸ਼ਣ ਆਸ਼ੂ ਨੂੰ ਵੀ ਕਾਂਗਰਸ ਪਾਰਟੀ ਪ੍ਰਧਾਨ ਬਣਾ ਸਕਦੀ ਹੈ ਅਗਰ ਅਗਰ ਉਹ ਗੈਰ ਸਿੱਖ ਚਿਹਰਾ ਅੱਗੇ ਲਿਆਉਣ। ਸੋ ਭਾਰਤ ਭੂਸ਼ਣ ਆਸ਼ੂ ਦੇ ਨਾਂ ਨੂੰ ਤੁਸੀਂ ਵੱਖ ਨਹੀਂ ਕਰ ਸਕਦੇ, ਅੱਜ ਉਹ ਵੀ ਪ੍ਰਧਾਨਗੀ ਦੀ ਦੌੜ ਦੇ ਵਿੱਚ ਨੇ। ਔਰ ਸਤਾਈ ਤੋਂ ਪਹਿਲਾਂ ਇਹ ਕਾਂਗਰਸ ਨੇ ਤੈਅ ਕਰਨਾ ਕਿ ਸਮੀਕਰਨ ਕਿਵੇਂ ਬਣਾਉਣੇ ਨੇ। ਅਗਰ ਸਤਾਈ ਚ ਕਾਂਗਰਸ ਨੇ navjot ਸਿੰਘ sidhu ਨੂੰ ਮੁੱਖ ਮੰਤਰੀ ਦਾ ਚਿਹਰਾ ਬਣਾਇਆ ਫਿਰ ਜਾਂ ਬਣਾਉਣਾ ਹੋਇਆ, ਅਗਰ ਕਾਂਗਰਸ ਦੀ ਹਾਈ ਕਮਾਂਡ ਦੀ ਇਹ ਸੋਚ ਹੈ ਕਿ ਪਿਛਲੀ ਵਾਰੀ ਅਸੀਂ ਚਰਨਜੀਤ ਚੰਨੀ ਔਰ navjot ਸਿੰਘ sidhu ਚੋਂ ਚਰਨਜੀਤ ਚੰਨੀ ਨੂੰ ਚਿਹਰਾ ਬਣਾਇਆ ਸੀ, ਤੇ ਉਦੋਂ navjot ਸਿੰਘ sidhu ਨੂੰ ਕਿਹਾ ਵੀ ਗਿਆ ਸੀ ਕਿ ਇਸ ਵਾਰ ਚਰਨਜੀਤ ਚੰਨੀ ਤੇ ਅਗਲੀ ਵਾਰੀ ਤੁਸੀਂ ਜਿਹੜਾ ਹੈ ਉਹ ਇਹ ਜ਼ਿੰਮੇਵਾਰੀ ਚੱਕ ਸਕਦੇ ਹੋ। ਇਹ ਇਹ ਗੱਲਾਂ ਕੋਈ ਐਫੀਡੇਵਿਟ ਤੇ ਤਾਂ ਦੇਣੀਆਂ ਨਹੀਂ ਹੁੰਦੀਆਂ, ਇਹ ਤਾਂ ਮੂੰਹ ਜ਼ਬਾਨੀ ਗੱਲਾਂ ਹੁੰਦੀਆਂ ਨੇ। ਪਰ ਕਾਂਗਰਸ ਦੀ ਹਾਈ ਕਮਾਂਡ ਪਿਛਲੇ ਦਿਨਾਂ 'ਚ navjot Singh sidhu ਨਾਲ meeting ਵੀ ਹੋਈ ਹੈ, ਅਸੀਂ ਸਾਰਿਆਂ ਨੇ ਉਹ ਤਸਵੀਰਾਂ ਦੇਖੀਆਂ ਕਿ navjot Singh sidhu ਬੀਬੀ ਪ੍ਰਿਯੰਕਾ ਗਾਂਧੀ ਨੂੰ ਮਿਲ ਕੇ ਆਏ ਨੇ। ਸੋ navjot Singh sidhu ਨੂੰ ਸੀਐਮ ਦਾ ਚਿਹਰਾ ਕਾਂਗਰਸ ਨੇ ਸਿਰਫ ਐਲਾਨ ਕਰਨਾ ਹੈ। ਕਾਂਗਰਸ ਕੋਲੇ ਸਾਰਾ ਕੁਝ navjot Singh sidhu ਬਾਰੇ ਪਤਾ ਹੈ, ਇਸ ਕਰਕੇ ਕਿ ਉਹ ਕਿਸੇ ਵੀ ਗੁੱਟਬਾਜ਼ੀ ਤੋਂ ਬਾਹਰ ਹੈ।
ਹੂੰ
ਅੱਜ navjot Singh sidhu punjab Congress ਦੀ ਕਿਸੇ ਗੁੱਟਬਾਜ਼ੀ ਦਾ ਹਿੱਸਾ ਨਹੀਂ ਹੈ, ਨਾ navjot Singh sidhu ਕਿਸੇ ਧੜੇ ਨਾਲ ਜੁੜਿਆ ਲੀਡਰ ਹੈ। ਉਹ ਹਾਈ ਕਮਾਂਡ ਦੇ ਪ੍ਰਤੀ ਸਿੰਸੀਅਰ ਹੈ ਤੇ ਸਮਰਪਣ ਹੈ।
ਪਰ ਕਾਂਗਰਸ ਦੇ ਵਿੱਚ ਤਾਂ ਗੁੱਟ ਉਦੋਂ ਹੀ ਬਣ ਜਾਂਦਾ ਨਾ ਜਦੋਂ ਹੀ ਕਿਸੇ ਨੂੰ ਕੋਈ ਵੱਡਾ ਅਹੁਦਾ ਮਿਲਦਾ, ਤੇ ਫਿਰ ਗਰੁੱਪ ਜਿਹੜਾ ਕਾਂਗਰਸ ਦੇ ਵਿੱਚ ਬਣ ਜਾਂਦਾ।
ਦੇਖੋ ਦੇਖੋ navjot Singh sidhu ਦੀ ਇੱਕ ਗੱਲ ਹੈ, navjot Singh sidhu ਨੇ ਕਦੀ ਧੜਾ ਨਹੀਂ ਬਣਾਇਆ। ਸੋ ਇਸ ਕਰਕੇ ਅਗਰ ਅਗਰ ਉਹਨਾਂ ਨੇ ਇਹ ਸੋਚਿਆ ਹੋਇਆ ਕਿ ਅਸੀਂ navjot Singh sidhu ਨੂੰ ਸੀਐਮ ਦਾ ਚਿਹਰਾ ਬਣਾਉਣਾ ਹੈ, ਤੇ ਫਿਰ ਉਹ ਪੰਜਾਬ 'ਚ ਕਿਸੇ ਨੂੰ ਵੀ ਪ੍ਰਧਾਨ ਲਾ ਸਕਦੇ ਨੇ। ਔਰ navjot Singh sidhu ਅਜਿਹਾ ਚਿਹਰਾ ਹੈ, ਉਹਨੂੰ ਤੁਸੀਂ ਭਾਵੇਂ ਸਿੱਖ ਚਿਹਰਾ ਮੰਨ ਲਓ, ਭਾਵੇਂ ਗੈਰ ਸਿੱਖ ਚਿਹਰਾ ਮੰਨ ਲਓ, ਜਿਵੇਂ ਅਟਲ ਬਿਹਾਰੀ ਵਾਜਪਾਈ ਸੀ ਜਿਹੜੇ ਸਾਂਝੇ ਸੀ, ਜਿਵੇਂ ਡਾਕਟਰ ਮਨਮੋਹਨ ਸਿੰਘ ਸੀ, ਜਿਵੇਂ ਡਾਕਟਰ ਅਬਦੁਲ ਕਲਾਮ ਸੀ, ਉਸੇ ਤਰ੍ਹਾਂ navjot sidhu ਹੈ, ਇੱਕ ਸੈਕੂਲਰ ਚਿਹਰਾ ਹੈ। ਸੋ ਇਹ ਇਹ ਤਾਂ ਹੁਣ ਕਾਂਗਰਸ ਦੀ ਹਾਈ ਕਮਾਂਡ ਨੇ ਤੈਅ ਕਰਨਾ। ਪਰ ਰਾਜਾ ਵੜਿੰਗ ਦੇ ਜਿਹੜੇ ਚਰਚੇ ਚੱਲ ਰਹੇ ਨੇ, ਮੈਨੂੰ ਇਹ ਲੱਗਦਾ ਕਿ ਹਜੇ ਰਾਜਾ ਵੜਿੰਗ ਦੀ ਪਰਫਾਰਮੈਂਸ ਦੇ ਆਧਾਰ ਦੇ ਉੱਤੇ ਜਿਹੜੀ ਕਾਂਗਰਸ ਪਾਰਟੀ ਹੈ ਉਹ ਰਾਜਾ ਵੜਿੰਗ ਨੂੰ ਨਹੀਂ ਹਟਾਏਗੀ। ਹਾਂ, ਅਗਰ ਕਾਂਗਰਸ ਪਾਰਟੀ ਇਹ ਸੋਚੇ ਕਿ ਅਸੀਂ ਰੋਟੇਸ਼ਨ 'ਚ ਚਿਹਰੇ ਬਦਲਨੇ ਨੇ ਕਈ ਸੂਬਿਆਂ ਦੇ, ਫਿਰ ਇਹ ਸੰਭਵ ਹੈ ਕਿ ਰਾਜਾ ਵੜਿੰਗ ਦੀ ਥਾਂ ਜ਼ਿੰਮੇਵਾਰੀ ਕਿਸੇ ਹੋਰ ਨੂੰ ਦੇ ਦੇਣ। ਪਰ ਇਹ ਅਸੀਂ ਇਹ ਮੰਨੀਏ ਵੀ ਸ਼ਿਕਾਇਤ ਦੇ ਆਧਾਰ ਤੇ ਕੋਈ ਰਿਪੋਰਟ ਬਣ ਗਈ, ਕਿਸੇ ਨੇ ਆਹ ਭੇਜਤਾ, ਤੇ ਉਹਦੇ ਹਿਸਾਬ ਨਾਲ ਰਾਜਾ ਵੜਿੰਗ ਨਹੀਂ ਹਟਾਏ ਜਾ ਸਕਦੇ।
ਅੱਛਾ dalla ਸਾਹਿਬ, ਫਿਰ ਹੁਣ ਹਰਜਿੰਦਰ ਧਾਮੀ ਨੇ ਇਹ ਗੱਲ ਤਾਂ ਸਪਸ਼ਟ ਕਰ ਦਿੱਤੀ ਵੀ ਉਹ ਹੁਣ ਪ੍ਰਧਾਨ ਨਹੀਂ ਰਹਿਣਗੇ, ਉਹਨਾਂ ਦਾ ਅਸਤੀਫਾ ਕੱਲ ਜਦੋਂ ਐਗਜ਼ੈਕਟਿਵ ਦੀ meeting ਹੋਏਗੀ ਉਹ ਚ ਮਨਜ਼ੂਰ ਹੋ ਜਾਏਗਾ। ਤੇ ਫਿਰ ਹੁਣ ਇਹ ਗੱਲ ਕਹੀ ਜਾਂਦੀ ਹੈ ਕਿ ਅਕਾਲੀ ਦਲ ਦੀਆਂ ਜੇਬਾਂ ਦੇ ਵਿੱਚੋਂ ਪ੍ਰਧਾਨਾਂ ਦੇ ਨਾਮ ਨਿਕਲਦੇ ਆ, ਤੇ ਹੁਣ ਕੀ ਕੌਣ ਪ੍ਰਧਾਨ ਹੋ ਸਕਦਾ? ਮੀਤ ਪ੍ਰਧਾਨ ਰਘੁਜੀਤ ਵਿਰਕ ਨੇ ਔਰ ਮੰਨਣ ਵੀ ਜਿਹੜੇ ਆ ਅਹਿਮ ਅਹੁਦੇ ਦੇ ਉੱਤੇ ਨੇ। ਹੁਣ ਇਹ ਜ਼ਿੰਮੇਵਾਰੀ ਅਕਾਲੀ ਦਲ ਕਿਹਨੂੰ ਦਊਗਾ? ਕਿਉਂਕਿ ਅੱਗੋਂ ਜੋ ਕੁਝ ਇਸ ਸਿਆਸਤ ਦੇ ਵਿੱਚ ਚੱਲ ਰਿਹਾ ਉਹ ਤੋਂ ਸਾਰੇ ਜਾਣੇ ਭਲੀ ਭਾਂਤ ਵਾਕਫ ਨੇ। ਅਠਾਰਾਂ ਮਾਰਚ ਨੂੰ ਨਵੀਂ ਭਰਤੀ ਵੀ ਸ਼ੁਰੂ ਹੋ ਜਾਣੀ।
ਦੇਖੋ, ਮੈਨੂੰ ਇਹ ਲੱਗਦਾ ਹੈ ਕਿ ਹਜੇ ਤਾਂ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ ਵੋਟ ਨਹੀਂ ਹੋਈ, ਚੋਣ ਨਹੀਂ ਹੋਈ। ਹਜੇ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨਹੀਂ, ਇਸ ਕਰਕੇ ਉਹ ਤਾਂ ਸਥਿਤੀ ਬਣਨੀ ਨਹੀਂ ਕਿ ਸੁਖਬੀਰ ਸਿੰਘ ਬਾਦਲ ਜਿਹੜੇ ਆਪਣੇ ਕੁਝ ਐਸਜੀਪੀਸੀ ਮੈਂਬਰ ਹੈ ਉਹਨਾਂ ਨੂੰ ਮਿਲ ਕੇ ਜਾਂ ਉਹਨਾਂ ਨੂੰ ਬੁਲਾ ਕੇ ਜਾਂ ਚੰਡੀਗੜ੍ਹ ਦਫ਼ਤਰ 'ਚ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਤੈਅ ਕਰਨ ਕਿ ਪ੍ਰਧਾਨ ਕੌਣ ਹੋ। ਬਲਵਿੰਦਰ ਸਿੰਘ ਭੂੰਦੜ ਇੰਨੇ ਜ਼ਿਆਦਾ ਸਰਗਰਮ ਨਹੀਂ ਹੈ।
ਹੂੰ
ਉਹ ਤਾਂ ਬਲਵਿੰਦਰ ਸਿੰਘ ਭੂੰਦੜ ਉਹਨਾਂ ਨੇ ਤਾਂ ਸੱਤ ਮੈਂਬਰੀ ਕਮੇਟੀ ਨਾਲ ਜਾ ਕੇ meeting ਨਹੀਂ ਕੀਤੀ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਸੀ, ਜਿਹਨੂੰ ਨਿਗਰਾਨ ਕਮੇਟੀ ਕਹਿੰਦੇ ਆ ਅਕਾਲੀ ਦਲ ਵਾਲੇ।
ਸੋ ਬਲਵਿੰਦਰ ਸਿੰਘ ਭੂੰਦੜ ਬਹੁਤੇ ਸਰਗਰਮੀ ਮੈਨੂੰ ਲੱਗਦਾ ਨਹੀਂ ਕਿ ਕਰਨਗੇ। ਮੈਨੂੰ ਇਹ ਲੱਗਦਾ ਕਿ ਅੰਤਰਿਮ ਕਮੇਟੀ ਨੂੰ ਇਸ਼ਾਰਾ ਹੋਏਗਾ। ਇਸ਼ਾਰਾ ਕਿੱਥੋਂ ਹੋਣਾ ਤੁਸੀਂ ਵੀ ਸਮਝ ਸਕਦੇ ਹੋ। ਚੁੱਪ ਚਪੀਤੇ ਅੰਤਰਿਮ ਕਮੇਟੀ ਨੂੰ ਇਸ਼ਾਰਾ ਜਾਣਾ ਹੈ। ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਮੈਨੂੰ ਲੱਗਦੀ ਹੈ ਕਰਨਗੇ। ਸੋ ਐਸਜੀਪੀਸੀ ਦੇ ਕਾਰਜਕਾਰੀ ਪ੍ਰਧਾਨ ਦੀ ਨਿਯੁਕਤੀ ਹੋ ਸਕਦੀ ਹੈ, ਕਿਉਂਕਿ ਹਰਜਿੰਦਰ ਧਾਮੀ ਨੇ ਤਾਂ ਕਹਿ ਦਿੱਤਾ ਕਿ ਮੈਂ ਅਸਤੀਫਾ ਵਾਪਸ ਨਹੀਂ ਲੈਣਾ, ਔਰ ਹਰਜਿੰਦਰ ਸਿੰਘ ਧਾਮੀ ਅਸਤੀਫਾ ਵਾਪਸ ਲੈਣਗੇ ਵੀ ਨਹੀਂ। ਹਾਲਾਂਕਿ ਉਹਨਾਂ ਨੇ ਅਸਤੀਫਾ ਦੇ ਕੇ ਜਿਹੜੀਆਂ ਉਹਨਾਂ ਦੇ ਪ੍ਰਤੀ ਵਿਰੋਧ ਦੀਆਂ ਗੱਲਾਂ ਹੋ ਸਕਦੀਆਂ ਸੀ ਕਿ ਤੁਸੀਂ ਸੱਤ ਮੈਂਬਰੀ ਕਮੇਟੀ ਦੀ ਬੈਠਕ ਕਿਉਂ ਨਹੀਂ ਬੁਲਾਈ, ਤੁਸੀਂ ਦੋ ਮਹੀਨੇ ਬਾਅਦ ਬੈਠਕ ਕਿਉਂ ਬੁਲਾਈ। ਹਾਲਾਂਕਿ ਇੱਕ ਵਾਰੀ ਹਰਜਿੰਦਰ ਸਿੰਘ ਧਾਮੀ ਕਹਿੰਦੇ ਸੀ ਕਿ ਮੈਂ ਤਾਂ ਅਕਾਲੀ ਦਲ ਦੀ meeting ਦੇ ਵਿੱਚ ਬਤੌਰ ਨਿਗਰਾਨ ਬੈਠਾ ਸੀ। ਸੋ ਇਹ ਸਾਰੀਆਂ ਗੱਲਾਂ ਹਰਜਿੰਦਰ ਸਿੰਘ ਧਾਮੀ ਤੇ ਸਵਾਲੀਆ ਨਿਸ਼ਾਨ ਦੇ ਰੂਪ 'ਚ ਆ ਸਕਦੀਆਂ ਸੀ, ਪਰ ਕਿਉਂਕਿ ਉਹਨਾਂ ਨੇ ਅਸਤੀਫਾ ਦੇ ਦਿੱਤਾ, ਇਸ ਕਰਕੇ ਉਸ ਪਾਸੇ ਕੋਈ ਲੋਕ ਗਏ ਨਹੀਂ। ਉਂਝ ਹਰਜਿੰਦਰ ਸਿੰਘ ਧਾਮੀ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਨਰਮ ਸੁਭਾਅ ਦੇ ਲੀਡਰ ਨੇ, ਕਿਸੇ ਪ੍ਰਤੀ ਰਾਜਨੀਤਿਕ ਰੰਜਿਸ਼ ਨਹੀਂ ਰੱਖਦੇ, ਪਰ ਉਹ ਇੱਕ ਮਾੜਾ ਬਿਆਨ ਵੀ ਦੇ ਗਏ ਸੀ ਬੀਬੀ ਜਗੀਰ ਕੌਰ ਬਾਰੇ, ਜਿਸ ਤੋਂ ਬਾਅਦ ਉਹਨਾਂ ਦੀ ਇਮੇਜ ਦੇ ਉੱਤੇ ਕਾਫੀ ਜ਼ਿਆਦਾ ਸੱਟ ਲੱਗੀ। ਮੈਨੂੰ ਲੱਗਦਾ ਉਸ ਗੱਲ ਨੂੰ ਨਿੱਜੀ ਤੌਰ ਤੇ ਉਹ ਉਹ ਲੈ ਕੇ ਗਏ, ਉਸ ਗੱਲ ਦਾ ਉਹਨਾਂ ਨੇ ਪਸ਼ਚਾਤਾਪ ਕੀਤਾ।
ਹਾਂ, ਉਹਨਾਂ ਨੇ
ਹੁਣ ਉਹਨਾਂ ਨੇ ਜਿਹੜਾ ਅਸਤੀਫਾ ਦਿੱਤਾ, ਮੈਨੂੰ ਨਹੀਂ ਲੱਗਦਾ ਕਿ ਉਹ ਅਸਤੀਫਾ ਵਾਪਸ ਲੈਣਗੇ। ਸੋ ਇਸ ਕਰਕੇ ਕਾਰਜਕਾਰੀ ਪ੍ਰਧਾਨ ਐਸਜੀਪੀਸੀ ਚੁਣੇਗੀ, ਔਰ ਸੱਤ ਤਰੀਕ ਨੂੰ ਦੇਖੋ meeting ਵੀ ਹੈ ਅੰਤਰਿਮ ਕਮੇਟੀ ਦੀ, ਔਰ ਫਿਰ ਐਸਜੀਪੀਸੀ ਦਾ ਬਜਟ ਸੈਸ਼ਨ ਵੀ ਆਉਣਾ ਹੈ। ਇਸ ਕਰਕੇ ਅਕਾਲੀ ਦਲ ਤਾਂ ਸੁਖਬੀਰ ਬਾਦਲ ਉਹਨਾਂ ਨੇ ਲੰਮਾ ਸਮਾਂ ਪ੍ਰਧਾਨਗੀ ਉਹਨਾਂ ਨੇ ਜਦੋਂ ਛੱਡੀ ਤੇ ਵਰਕਿੰਗ ਪ੍ਰਧਾਨ ਬਣਾ ਦਿੱਤੇ ਸੀ। ਹੁਣ ਇੱਥੇ ਕਾਰਜਕਾਰੀ ਪ੍ਰਧਾਨ ਅੰਤਰਿਮ ਕਮੇਟੀ ਬਣਾ ਸਕਦੀ ਹੈ। ਉਹ ਕਿਹਨੂੰ ਬਣਾਉਂਦੀ ਹੈ? ਜਿਹਦੇ ਨਾਂ ਦਾ ਇਸ਼ਾਰਾ ਆਉਣਾ ਹੈ, ਲੁਕਵਾਂ ਇਸ਼ਾਰਾ ਆਉਣਾ, ਕਿਉਂਕਿ ਐਤਕੀ ਨਾ ਤਾਂ ਸਾਡੇ
ਪਰ dalla ਸਾਹਿਬ, ਇੱਕ ਸਵਾਲ ਹੈਗਾ ਵੀ ਜਿਹੜਾ ਵੀ ਕਾਰਜਕਾਰੀ ਪ੍ਰਧਾਨ ਹੋਏਗਾ ਉਹਦੇ ਮੋਢਿਆਂ ਤੇ ਜ਼ਿੰਮੇਵਾਰੀ ਬਹੁਤ ਜ਼ਿਆਦਾ ਹੋਣੀ ਆ, ਕਿਉਂਕਿ ਹੋ ਸਕਦਾ ਵੀ ਉਹਨਾਂ ਤੋਂ ਵੀ ਜਿਹੜੇ ਨਵੇਂ ਪ੍ਰਧਾਨ ਬਣਦੇ ਆ ਉਹ ਵੱਡਾ ਫੈਸਲਾ ਕਰਵਾ ਲਿਆ ਜਾਵੇ। ਇਤਿਹਾਸ 'ਚ ਯਾਦ ਰਹੇਗਾ ਇਹ ਕਾਰਜਕਾਰੀ ਪ੍ਰਧਾਨ।
ਦੇਖੋ ਨਹੀਂ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਹੁਤ ਵੱਡੀ ਸੰਸਥਾ ਹੈ, ਇਸ ਕਰਕੇ ਕੋਈ ਵੀ ਐਸਜੀਪੀਸੀ ਮੈਂਬਰ ਉਹਦਾ ਪ੍ਰਧਾਨ ਬਣ ਸਕਦਾ ਹੈ। ਸਾਰੇ ਐਸਜੀਪੀਸੀ ਮੈਂਬਰ ਤਜਰਬੇਕਾਰ ਨੇ। ਸੋ ਜਿਹੜਾ ਵੀ ਪ੍ਰਧਾਨ ਬਣੂਗਾ ਉਹਨੇ ਦੇਖੋ ਨਿੱਜੀ ਤੌਰ ਤੇ ਜਾਂ ਇਕੱਲੇ ਨੇ ਫੈਸਲੇ ਨਹੀਂ ਕਰਨੇ ਹੁੰਦੇ, ਉਹਦੇ ਲਈ ਪੂਰੀ ਸੰਸਥਾ ਹੈ, ਸੰਸਥਾ ਦਾ ਇੱਕ ਢਾਂਚਾ ਹੈ, ਅੰਤਰਿਮ ਕਮੇਟੀ ਹੈ। ਸੋ ਇਸ ਕਰਕੇ ਪ੍ਰਧਾਨ ਜਿਹੜਾ ਵੀ ਬਣੇ, ਫੈਸਲੇ ਤਾਂ ਵੱਡੇ ਐਸਜੀਪੀਸੀ ਨੂੰ ਕਰਨੇ ਹੀ ਪੈਂਦੇ ਆ, ਫੈਸਲੇ ਵੱਡੇ ਲੈਣੇ ਹੀ ਪੈਣਗੇ।
Dalla ਸਾਹਿਬ, ਆਪਾਂ ਗੱਲ ਕਰ ਲਈਏ ਮਨਜਿੰਦਰ ਸਿਰਸਾ ਦੀ। ਮਨਜਿੰਦਰ ਸਿਰਸਾ ਜਿਹੜੇ ਆ ਉਹ ਚੰਡੀਗੜ੍ਹ ਦੇ ਵਿੱਚ ਆ, ਬਿਆਨ ਦੇ ਰਹੇ ਆ ਵੀ ਅਸੀਂ ਜਾਗਰੂਕ ਕਰਨ ਆਏ ਆ, ਵੀ ਸਿਰਫ ਪੰਜਾਬ ਨੂੰ ਜਾਗਰੂਕ ਕਰਨ ਦੀ ਲੋੜ ਆ। ਦਿੱਲੀ ਦੇ ਨਾਲ ਜਿਹੜੀ aam aadmi ਪਾਰਟੀ ਦੀ ਇੱਕ ਨੌਲੇਜ ਸ਼ੇਅਰਿੰਗ ਹੋਈ ਸੀ, ਕਹਿੰਦੇ ਉਹ ਮਹਿਜ਼ ਇੱਕ ਡਰਾਮਾ ਸੀਗਾ, ਵੀ ਪੰਜਾਬ ਦੇ ਲੋਕ ਤਾਂ ਵੈਸੇ ਹੀ ਬਹੁਤ ਸਿਆਣੇ ਆ, ਇਹਨਾਂ ਨੇ ਦਿੱਲੀ ਤੋਂ ਕੀ ਸਿੱਖਣਾ ਸੀਗਾ, ਵੀ ਜੋ ਹਾਲ ਫਿਲਹਾਲ ਚੋਣਾਂ ਦੇ ਨਤੀਜੇ ਆਏ ਆ ਉਹ ਤੋਂ ਸਥਿਤੀ ਜਿਹੜੀ ਹੈ ਸਪਸ਼ਟ ਹੋ ਗਈ ਹੈ। ਹੁਣ ਮਨਜਿੰਦਰ ਸਿਰਸਾ ਪੰਜਾਬ ਦੇ ਵਿੱਚ ਨੇ, ਚੰਡੀਗੜ੍ਹ ਦੇ ਵਿੱਚ ਨੇ, ਤੇ ਕਿਸਾਨਾਂ ਦੀ ਗੱਲ ਵੀ ਕਰਦੇ ਆ, ਖਾਸ ਤੌਰ ਤੇ aam aadmi ਪਾਰਟੀ ਦੀ ਹੀ ਗੱਲ ਕਰਦੇ ਆ, ਸਵਾਲ ਉਹਨਾਂ ਦੇ ਉੱਤੇ ਚੁੱਕਦੇ ਕਿਉਂਕਿ ਦਿੱਲੀ ਦੇ ਵਿੱਚ ਮੁੱਖ ਧਿਰ ਇਹੀ ਸੀਗੀ। ਮਨਜਿੰਦਰ ਸਿਰਸਾ ਦੀ ਜਿਹੜੀ ਪੰਜਾਬ ਦੇ ਨਾਲ ਵੱਧਦੀ ਹੋਈ ਪਕੜ ਨੂੰ ਕਿਵੇਂ ਦੇਖਦੇ ਹੋ? ਕੀ ਮਨਜਿੰਦਰ ਸਿਰਸਾ ਦੇ ਮੋਢਿਆਂ ਦੇ ਉੱਤੇ ਅਹਿਮ ਜ਼ਿੰਮੇਵਾਰੀ ਦੇ ਕੇ ਭਾਜਪਾ ਨੇ ਉਹਨਾਂ ਨੂੰ ਥਾਪੜਾ ਦੇਤਾ ਵੀ ਤੁਸੀਂ ਪੰਜਾਬ ਦੇ ਵਿੱਚ ਹੁਣ ਵਿਚਰੋ?
ਨਹੀਂ, ਦੇਖੋ, ਮਨਜਿੰਦਰ ਸਿਰਸਾ ਪਹਿਲਾਂ ਵੀ ਅਕਾਲੀ ਦਲ ਦੀ ਸਿਆਸਤ 'ਚ ਪੰਜਾਬ 'ਚ ਸਰਗਰਮ ਰਹੇ ਨੇ। ਸੁਖਬੀਰ ਸਿੰਘ badal ਦੇ ਸਲਾਹਕਾਰ ਸੀ ਮਨਜਿੰਦਰ ਸਿੰਘ ਸਿਰਸਾ, ਤਾਂ ਉਹਨਾਂ ਕੋਲੇ ਕੈਬਨਿਟ ਵਰਗਾ ਉਹਦੇ ਨਾਲ ਮਿਲਦਾ ਜੁਲਦਾ ਰੈਂਕ ਸੀ।
ਜੀ
ਹੁਣ ਮਨਜਿੰਦਰ ਸਿੰਘ ਸਿਰਸਾ ਦਿੱਲੀ ਦੇ ਇੱਕ ਪੂਰੇ ਮੰਤਰੀ ਨੇ। ਭਾਵੇਂ ਦਿੱਲੀ ਫੁੱਲ ਸੂਬਾ ਨਹੀਂ ਹੈ, ਫੁੱਲ ਸਟੇਟ ਨਹੀਂ ਹੈ, ਪਰ ਮੰਤਰੀ ਮੰਤਰੀ ਹੁੰਦਾ, ਭਾਵੇਂ ਛੋਟੀ ਸਟੇਟ ਦਾ ਹੋਵੇ, ਭਾਵੇਂ ਕਿਸੇ ਵੱਡੀ ਸਟੇਟ ਦਾ ਹੋਵੇ। ਹੁਣ ਉਹ ਮੰਤਰੀ ਨੇ ਤੇ ਕੱਲ ਅੱਜ ਚੰਡੀਗੜ੍ਹ ਦੇ ਵਿੱਚ ਮੈਂ ਸੁਣ ਰਿਹਾ ਸੀ, ਮਨਜਿੰਦਰ ਸਿਰਸਾ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ, ਸਾਰੇ ਵੱਡੇ ਮੁੱਦੇ ਉਹਨਾਂ ਨੇ ਐਡਰੈਸ ਕੀਤੇ। ਮਨਜਿੰਦਰ ਸਿਰਸਾ ਨੇ ਸਾਫ਼ ਕਹਿਤਾ, ਇੱਕ ਤਾਂ ਕਹਿੰਦੇ ਸ਼੍ਰੋਮਣੀ ਅਕਾਲੀ ਦਲ ਨਾਲ ਕੋਈ ਸਮਝੌਤਾ ਨਹੀਂ, ਅਸੀਂ ਬਾਈ ਚ ਵੀ ਇਕੱਲੇ ਲੜੇ, ਅਸੀਂ ਚੌਵੀ ਚ ਵੀ ਇਕੱਲੇ ਲੜੇ, ਅਸੀਂ ਹੁਣ ਵੀ ਇਕੱਲੇ ਲੜਾਂਗੇ। ਔਰ bjp ਨੇ ਜਿਸ ਤਰ੍ਹਾਂ ਨਾਲ ਸਿੱਖ ਲੀਡਰਸ਼ਿਪ ਨੂੰ ਉਭਾਰਿਆ, ਅਰਵਿੰਦਰ ਸਿੰਘ ਲਵਲੀ ਕਾਂਗਰਸ ਤੋਂ ਚੱਲ ਗਏ, ਮਨਜਿੰਦਰ ਸਿਰਸਾ ਅਕਾਲੀ ਦਲ ਤੋਂ ਚੱਲ ਗਏ, ਰਵਨੀਤ ਸਿੰਘ ਬਿੱਟੂ ਕਾਂਗਰਸ ਤੋਂ ਚੱਲ ਗਏ। ਸੋ bjp ਦੇ ਵਿੱਚ ਸਾਰੀਆਂ ਪਾਰਟੀਆਂ ਤੋਂ ਜਿਹੜੇ ਸਿੱਖ ਲੀਡਰ ਨੇ ਉਹ bjp 'ਚ ਗਏ ਨੇ। bjp ਨੇ ਸਾਰਿਆਂ ਨੂੰ ਮਾਨ ਸਨਮਾਨ ਦਿੱਤਾ। ਪ੍ਰੋ ਟਾਈਮ ਸਪੀਕਰ ਲਵਲੀ ਨੂੰ ਉੱਥੇ ਬਣਾਇਆ ਸੀ। ਆਉਂਦੇ ਸਮੇਂ 'ਚ ਕੋਈ ਵੱਡੀ ਗੱਲ ਨਹੀਂ, ਲਵਲੀ ਨੂੰ ਵੀ ਕੋਈ ਜ਼ਿੰਮੇਵਾਰੀ ਦੇ ਦੇਣ, ਕੋਈ ਚੇਅਰਮੈਨ ਚੇਅਰਮੈਨ ਲਾ ਦੇਣ। ਸੋ ਸਿੱਖ ਲੀਡਰਸ਼ਿਪ ਨੂੰ bjp ਨੇ ਉਭਾਰਤਾ। ਔਰ ਦਿੱਲੀ 'ਚ ਜਿਸ ਤਰ੍ਹਾਂ ਨਾਲ aam aadmi ਪਾਰਟੀ ਨਾਲ bjp ਨੇ ਸਿਆਸੀ ਲੜਾਈ ਲੜੀ, ਪੰਜਾਬ 'ਚ ਵੀ ਸਾਨੂੰ ਆਉਂਦੇ ਦਿਨਾਂ ਦੇ ਵਿੱਚ bjp ਉਸੇ ਤਰ੍ਹਾਂ aam aadmi ਪਾਰਟੀ ਨਾਲ ਸਿਆਸੀ ਲੜਾਈ ਲੜਦੀ ਨਜ਼ਰ ਆ ਸਕਦੀ ਹੈ। ਔਰ ਮਨਜਿੰਦਰ ਸਿਰਸਾ ਨੇ ਸਾਫ਼ ਕਹਿਤਾ, ਜਦੋਂ ਪੱਤਰਕਾਰਾਂ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦੇ ਜਿਹੜਾ ਨੌਲੇਜ ਸ਼ੇਅਰਿੰਗ ਪ੍ਰੋਗਰਾਮ ਸੀ ਪੰਜਾਬ ਸਰਕਾਰ ਦਾ ਤੇ ਦਿੱਲੀ ਦਾ, ਉਹ ਕਹਿੰਦੇ ਮਹਿਜ ਡਰਾਮਾ ਸੀ, ਉਹ ਕਰਪਸ਼ਨ ਦਾ ਆਧਾਰ ਸੀ, ਉਹ ਤਾਂ ਨੀਤੀਆਂ ਬਣਾਉਣੀਆਂ ਸੀ। ਅਰਵਿੰਦ kejariwal ਤੇ ਬਹੁਤ ਤੱਤੇ ਹੁੰਦੇ ਨੇ ਮਨਜਿੰਦਰ ਸਿਰਸਾ। ਕਰਪਸ਼ਨ ਤੋਂ ਘੱਟ ਅਰਵਿੰਦ kejariwal ਦੀ ਮਨਜਿੰਦਰ ਸਿਰਸਾ ਕੋਈ ਗੱਲ ਨਹੀਂ ਕਰਦੇ। ਔਰ bjp ਦਾ ਇਹ ਸਟਾਈਲ ਹੈ, ਜਿਵੇਂ ਅਰਵਿੰਦ kejariwal ਦਾ ਸਟਾਈਲ ਹੈ। ਅਰਵਿੰਦ kejariwal ਨੇ ਵੀ ਸੂਚੀ ਬਣਾ ਕੇ ਲੋਕਾਂ ਨੂੰ ਚੋਰ ਕਿਹਾ ਸੀ, ਸਾਨੂੰ ਪਤਾ ਹੈ ਕਿ ਇਹ ਕਰਪਟ ਹੈ, ਇਹ ਚੋਰ ਹੈ। ਸੋ ਸਿਆਸਤ ਅਰਵਿੰਦ kejariwal ਦੀ ਬਹੁਤ ਅਟੈਕਿੰਗ ਹੈ, ਉਸੇ ਤਰ੍ਹਾਂ ਦੀ ਸਿਆਸਤ bjp ਦੀ ਹੈ। ਅਰਵਿੰਦ kejariwal ਵੀ ਜਦੋਂ ਇਲਜ਼ਾਮ ਲਾਉਂਦੇ ਨੇ ਤੇ ਇਲਜ਼ਾਮ ਸੁਣ ਕੇ ਤਾਂ ਇੱਕ ਵਾਰੀ ਬੰਦਾ ਡਰ ਜਾਂਦਾ ਵੀ ਅੱਛਾ, ਦੂਸਰਾ ਬੰਦਾ ਐਡਾ ਕਰਪਟ ਹੈ।
ਹਾਂਜੀ,
ਉਸੇ ਤਰ੍ਹਾਂ bjp ਵਾਲਿਆਂ ਨੇ ਅਰਵਿੰਦ kejariwal ਤੇ ਇਲਜ਼ਾਮ ਲਾਏ, ਆਮ ਲੋਕ ਡਰ ਗਏ ਵੀ ਅੱਛਾ, ਅਰਵਿੰਦ kejariwal ਤੇ ਐਡੇ ਵੱਡੇ ਇਲਜ਼ਾਮ। ਹੁਣ ਉਹ ਸ਼ੀਸ਼ ਮਹਿਲ, ਹਾਲਾਂਕਿ ਅਰਵਿੰਦ kejariwal ਦੀ aam aadmi ਪਾਰਟੀ ਦੇ ਲੀਡਰਾਂ ਦੀ ਮੈਨੂੰ ਇੱਕ ਗੱਲ ਸਮਝ ਨਹੀਂ ਆਈ ਕਿ ਇੱਕ ਸਧਾਰਨ ਸੈਂਟਰੋ ਚਲਾਉਣ ਵਾਲਾ ਲੀਡਰ, ਉਹਨੂੰ ਪਹਿਲਾਂ ਤਾਂ ਤੁਸੀਂ ਐਡੀ ਵੱਡੀ ਸੁਰੱਖਿਆ ਦੇਤੀ, ਫਿਰ ਤੁਸੀਂ ਐਡਾ ਵੱਡਾ ਘਰ ਬਣਾਤਾ ਸਰਕਾਰੀ।
ਬੈਂਕ ਦਾ
ਹੁਣ ਮਮਤਾ ਬਨਰਜੀ ਬਾਰੇ ਕਿਹਾ ਜਾਂਦਾ ਹੈ ਕਿ ਉਹ ਦੋ ਤਿੰਨ ਕਮਰਿਆਂ ਦਾ ਉਹਨਾਂ ਦਾ ਸਧਾਰਨ ਜਿਹਾ ਘਰ ਹੈ, ਉਹਦੇ ਵਿੱਚ ਹੀ ਰਹਿੰਦੇ ਨੇ। ਸੋ ਅਰਵਿੰਦ kejariwal ਨੂੰ ਵੀ ਕੋਈ ਫਲੋਰ ਫਲੂਰ ਕਿਰਾਏ ਤੇ ਲੈ ਦਿੰਦੇ ਬਤੌਰ ਮੁੱਖ ਮੰਤਰੀ, ਜਾਂ ਕੋਈ ਟੂ ਬੀ ਐਚ ਕੇ। ਅਰਵਿੰਦ kejariwal ਤਾਂ ਦੇਖੋ, ਅਰਵਿੰਦ kejariwal ਨੇ ਉਹਨਾਂ ਦੀ ਪਤਨੀ ਹੈ ਔਰ ਦੋ ਬੱਚੇ ਨੇ। ਸੋ ਜੇ ਟੂ ਬੀ ਐਚ ਕੇ ਵੀ ਅਰਵਿੰਦ kejariwal ਨੇ ਦਿੱਲੀ 'ਚ ਲਿਆ ਹੁੰਦਾ, ਥ੍ਰੀ ਬੀ ਐਚ ਕੇ ਲੈ ਲੈਂਦੇ। ਹੁਣ ਅੱਜ ਕੱਲ੍ਹ ਇਹਨਾਂ ਨੂੰ ਫਲੈਟ ਕਹਿਣ ਲੱਗੇ, ਵੈਸੇ ਕੁਆਟਰ ਹੁੰਦੇ ਸੰਦੀਪ ਜੀ, ਸੋ ਦੋ ਕਮਰਿਆਂ ਦਾ ਕੁਆਟਰ। ਸੋ ਅਗਰ ਤਾਂ ਇਹੋ ਜਿਹੇ ਸਧਾਰਨ ਜਿਹੇ ਘਰ 'ਚ kejariwal ਰਹੇ ਹੁੰਦੇ, ਫਿਰ bjp ਨੂੰ ਮੌਕਾ ਨਹੀਂ ਸੀ ਮਿਲਣਾ। ਸੋ ਕਿਤੇ ਨਾ ਕਿਤੇ aam aadmi ਪਾਰਟੀ ਵਾਲਿਆਂ ਨੇ ਇਲਜ਼ਾਮ ਲਾਉਣ ਦੀ ਥਾਂ ਵੀ ਦੇਤੀ bjp ਨੂੰ, ਜਿਹਦੇ ਕਰਕੇ bjp ਨੇ ਉਹਨੂੰ ਬਹੁਤ ਵੱਡਾ ਮੁੱਦਾ ਬਣਾਤਾ। ਔਰ ਐਕਸਾਈਜ਼ ਪਾਲਿਸੀ, ਮੈਂ ਹਮੇਸ਼ਾ ਕਹਿੰਦਾ, navjot Singh sidhu ਦਾ ਜਿਹੜਾ ਏਜੰਡਾ ਸੀ ਕਿ ਤੁਸੀਂ ਸ਼ਰਾਬ ਦਾ ਕੰਮ ਕਰੋ ਹੀ ਸਰਕਾਰੀ ਤੌਰ ਤੇ, ਪ੍ਰਾਈਵੇਟ ਕਰੋ ਹੀ ਨਾ, ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਓ, ਰੇਤੇ ਦੀ ਸਰਕਾਰੀ ਕਾਰਪੋਰੇਸ਼ਨ ਬਣਾਓ।
ਜੀ
ਅੱਜ ਵੀ aam aadmi ਪਾਰਟੀ ਤੇ ਸ਼ਰਾਬ ਦੇ ਕਾਰੋਬਾਰ ਤੇ ਔਰ ਰੇਤੇ ਦੇ ਕਾਰੋਬਾਰ ਤੇ ਸਵਾਲ ਉੱਠਦੇ ਨੇ। ਜਿਹੜਾ ਕੰਮ ਪ੍ਰਾਈਵੇਟ ਸੈਕਟਰ 'ਚ ਹੋਊਗਾ, ਹੁਣ ਤੁਸੀਂ ਦੇਖੋ ਨਾ, ਲੀਡਰਾਂ ਨੇ ਟਰਾਂਸਪੋਰਟਾਂ ਪ੍ਰਾਈਵੇਟ ਪਾਤੀਆਂ, ਇਲਜ਼ਾਮ ਆ ਗਏ ਕਰਪਸ਼ਨ ਦੇ।
ਜੀ ਜੀ ਹੂੰ
ਇਸੇ ਤਰ੍ਹਾਂ ਸ਼ਰਾਬ ਦਾ ਕਾਰੋਬਾਰ ਪ੍ਰਾਈਵੇਟ ਹੈ, ਹੁਣ ਦਸ ਹਜ਼ਾਰ ਕਰੋੜ ਦਾ ਕਹਿੰਦੇ ਅਸੀਂ ਟੀਚਾ ਰੱਖਿਆ। ਦਸ ਹਜ਼ਾਰ ਕਰੋੜ punjab ਵਰਗੇ ਸੂਬੇ ਲਈ ਕੀ ਹੈ? ਉਹ ਚੋਂ ਬਚਤ ਕਿੰਨੀ ਹੈ? ਇਹੀ ਜੇ punjab ਦਾ ਆਪਣਾ ਸਰਕਾਰੀ ਕਾਰਪੋਰੇਸ਼ਨ ਹੋਵੇ ਤੇ ਤੁਸੀਂ ਪੱਚੀ ਪੱਚੀ ਵੀਹ ਵੀਹ ਪੱਚੀ ਪੱਚੀ ਹਜ਼ਾਰ ਕਰੋੜ ਕਮਾ ਸਕਦੇ ਹੋ, ਪਰ ਤੁਹਾਡੀ ਨੀਤੀ ਸਹੀ ਹੋਣੀ ਚਾਹੀਦੀ ਹੈ। ਇਸੇ ਤਰ੍ਹਾਂ ਰੇਤੇ ਦਾ ਕੰਮ ਹੈ। ਹੁਣ ਤੁਸੀਂ ਦੇਖੋ ਕਿੰਨੇ ਲੀਡਰ aam aadmi ਪਾਰਟੀ ਦੇ ਨੇ ਜਿਨ੍ਹਾਂ ਨੇ ਚੰਗਾ ਪੈਸਾ ਕਮਾਇਆ, ਇਲਜ਼ਾਮ ਲੱਗਦੇ ਨੇ। ਹੁਣ ਜਾਂ ਤਾਂ aam aadmi ਪਾਰਟੀ ਆਪਣੇ ਲੀਡਰਾਂ ਤੇ ਜਾਂਚ ਕਰਾਵੇ, ਇਹਨਾਂ ਦੇ ਤਾਂ ਐਮਐਲਏਆਂ ਤੇ ਕਿੰਨੇ ਇਲਜ਼ਾਮ ਲੱਗਦੇ ਨੇ ਆਏ ਦਿਨ। ਹੁਣ ਉਹ ਪ੍ਰਧਾਨਗੀਆਂ ਪਿੱਛੇ ਹੁਣ ਤਾਂ ਰੌਲੇ ਲੱਗਣ ਲੱਗ ਗਏ ਵੀ ਜੀ ਐਮਐਲਏ ਟਰੱਕ ਯੂਨੀਅਨ ਦੀ ਪ੍ਰਧਾਨਗੀ 'ਚ ਵੀ ਨਾਮ ਆ ਗਿਆ।
ਹੂੰ
ਸੋ aam aadmi ਪਾਰਟੀ ਦੇ ਵਿੱਚ ਬਹੁਤ ਸਾਰੇ ਅਜਿਹੇ ਲੀਡਰ ਐਮਐਲਏ ਬਣ ਗਏ ਜਿਹੜੇ aam aadmi ਪਾਰਟੀ ਦੀ ਸੋਚ ਦੇ ਨਾਲ ਬਣ ਗਏ। ਅੰਨਾ ਹਜ਼ਾਰੇ, ਭਗਵੰਤ ਮਾਨ, ਅਰਵਿੰਦ kejariwal, ਇਹਨਾਂ ਨੇ ਜਦੋਂ ਇੱਕ ਲਹਿਰ ਬਣਾਈ, ਇਹਨਾਂ ਨੇ ਜਿਹਨੂੰ ਜਿਹਨੂੰ ਟਿਕਟਾਂ ਦਿੱਤੀਆਂ ਜਿੱਤ ਗਏ। ਸੋ ਜਦੋਂ ਕਹਿੰਦੇ ਨੇ ਨਾ ਵੀ ਲੱਕੜ ਦੇ ਵਿੱਚ ਜਦੋਂ ਮਾੜਾ ਜਿਹਾ ਵੀ ਘੁਣਾ ਆ ਜੇ, ਹੌਲੀ ਹੌਲੀ ਉਹ ਘੁਣਾ ਖਰਾਬ ਕਰਦਾ। ਸੋ ਜਿਹੜੇ ਕਰਪਟ ਐਮਐਲਏ ਬਣ ਗਏ aam aadmi ਪਾਰਟੀ 'ਚ, ਉਹ ਹੁਣ aam aadmi ਪਾਰਟੀ ਦੀ ਇਮੇਜ ਨੂੰ ਖਰਾਬ ਕਰ ਰਹੇ ਆ।
ਹੂੰ
ਉੱਪਰੋਂ aam aadmi ਪਾਰਟੀ ਦੀ ਸਰਕਾਰ ਨੇ ਕੁਝ ਫੈਸਲੇ ਇਹੋ ਜਿਹੇ ਕਰ ਲਏ ਜਿਹਦੇ ਤੇ bjp ਉਹਨਾਂ ਤੇ ਹਮਲਾਵਰ ਹੋ ਗਈ। ਹੁਣ ਸਾਬਤ ਤਾਂ ਅਦਾਲਤਾਂ ਨੇ ਕਰਨਾ ਹੈ। ਬਰੀ ਤਾਂ captain amrinder ਵੀ ਹੋ ਗਿਆ ਸੀ, ਸਿਟੀ ਸੈਂਟਰ ਘੁਟਾਲੇ 'ਚ ਕਲੀਨ ਚਿੱਟਾਂ ਮਿਲ ਗਈਆਂ ਕਿਉਂਕਿ captain ਸਰਕਾਰ 'ਚ ਰਿਹਾ। badal ਦੇ ਕਿੱਡੇ ਇਲਜ਼ਾਮ ਲੱਗੇ ਉਹਨਾਂ ਨੂੰ ਵੀ, ਉਹ ਵੀ ਬਰੀ ਹੋ ਗਏ, ਕਲੀਨ ਚਿੱਟਾਂ ਮਿਲ ਗਈਆਂ ਕਿਉਂਕਿ ਉਹ ਵੀ ਸਰਕਾਰ 'ਚ ਆ ਗਏ ਸੀ। ਹੁਣ kejariwal ਦੀ delhi 'ਚ ਸਰਕਾਰ ਨਹੀਂ, ਕੇਂਦਰ 'ਚ ਵੀ ਸਰਕਾਰ ਨਹੀਂ। ਹੁਣ ਕੀ kejariwal ਸਾਹਿਬ ਬਰੀ ਹੋ ਸਕਣਗੇ? ਇਹ ਵੱਡੀ ਚੁਣੌਤੀ ਹੈ। ਅਗਰ ਤਾਂ ਉਹ ਬਰੀ ਹੋ ਗਏ ਫਿਰ ਉਹਨਾਂ ਵਰਗਾ ਲੀਡਰ ਕੋਈ ਨਹੀਂ, ਅਗਰ ਉਹ ਬਰੀ ਨਾ ਹੋਏ ਤੇ ਫਿਰ ਸਿਆਸਤ ਦੇ ਵਿੱਚ ਉਹਨਾਂ ਲਈ ਚੁਣੌਤੀਆਂ ਚੁਣੌਤੀਆਂ ਨੇ। ਹੁਣ bjp ਉਸੇ ਤਰ੍ਹਾਂ ਦੇ ਐਲੀਗੇਸ਼ਨਾਂ ਦੇ ਨਾਲ punjab 'ਚ ਆਈ ਹੈ, ਖੁੱਲ੍ਹ ਕੇ ਆਪ ਦੇ ਲੀਡਰਾਂ ਤੇ ਕਰਪਸ਼ਨ ਦੇ ਇਲਜ਼ਾਮ bjp ਨੇ ਲਾਉਣੇ ਸ਼ੁਰੂ ਕਰਤੇ। ਭਗਵੰਤ ਮਾਨ ਮੁੱਖ ਮੰਤਰੀ, ਹੁਣ ਰੇਤਾ
ਭਗਵੰਤ ਮਾਨ ਸਾਹਿਬ ਜਿਹੜੇ ਇਹ ਐਕਸ਼ਨ ਲੈ ਰਹੇ ਆ, ਇਹ ਉਹਨੂੰ ਬੈਲੈਂਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ dalla ਸਾਹਿਬ?
ਦੇਖੋ ਭਗਵੰਤ ਮਾਨ, ਦੇਖੋ ਗੱਲ ਇਹ ਹੈ ਨਾ, ਇਹ ਪ੍ਰਭਾਵ ਨਹੀਂ ਜਾਣਾ ਚਾਹੀਦਾ delhi ਦੀ ਲੀਡਰਸ਼ਿਪ ਵੱਲੋਂ ਕਿ ਫੈਸਲੇ delhi ਦੀ ਲੀਡਰਸ਼ਿਪ ਕਰਦੀ ਹੈ, ਨਾ ਕਿ ਭਗਵੰਤ ਮਾਨ ਕਰਦਾ। ਕਿ ਉਹ ਸਾਫ਼ ਕਹੀ ਜਾਂਦਾ ਮਨਜਿੰਦਰ ਚੀਮਾ, ਮਨਜਿੰਦਰ ਸਿੰਘ ਸਿਰਸਾ ਵੀ ਭਗਵੰਤ ਮਾਨ ਦੇ ਆਲੇ ਦੁਆਲੇ ਜਿੰਨੇ ਅਫਸਰ ਨੇ, ਜਿੰਨੇ ਫੈਸਲੇ ਕਰਨ ਵਾਲੇ ਲੋਕ ਨੇ, ਉਹ ਤਾਂ delhi ਤੋਂ ਆ ਕੇ ਲਾਤੇ। ਹੁਣ ਇਹਦੇ ਉੱਤੇ ਜਵਾਬ ਦੇਣਾ ਪਊਗਾ aam aadmi ਪਾਰਟੀ ਨੂੰ ਵੀ ਨਹੀਂ, ਭਗਵੰਤ ਮਾਨ ਦੇ ਆਲੇ ਦੁਆਲੇ ਜਿੰਨੇ ਫੈਸਲੇ ਵਾਲੇ ਲੀਡਰ ਨੇ ਉਹਨਾਂ ਦੀਆਂ ਫੋਟੋਆਂ ਫੋਟੋਆਂ ਬਾਹਰ ਕੱਢਣ ਵੀ ਦੇਖੋ ਆਹ ਵੀ punjabi, ਆਹ ਵੀ punjabi, ਆਹ ਵੀ punjabi.
ਨਹੀਂ, ਜਦੋਂ ਭਗਵੰਤ ਮਾਨ ਸਾਹਿਬ ਆ ਪਿੱਛੇ ਜੇ ਜਦੋਂ ਤਹਿਸੀਲਾਂ ਦੇ ਵਿੱਚ ਹੀ ਆਪਾਂ ਦੇਖਿਆ ਤੇ ਤਕਰੀਬਨ ਅਫਸਰ ਪੰਜਾਬ ਦੇ ਹੀ ਸੀਗੇ, ਤਕਰੀਬਨ ਕੀ ਸਾਰੇ ਅਫਸਰ ਪੰਜਾਬ ਦੇ ਸੀਗੇ।
ਨਹੀਂ, ਉਹ ਦੇਖੋ, ਮੈਂ
ਜੇ ਕੋਈ ਦਿੱਲੀ ਦਾ ਹੁੰਦਾ ਤੇ ਉਸੇ ਵੇਲੇ ਆਇਡੈਂਟੀਫਾਈ ਹੋ ਜਾਣਾ ਸੀ।
ਦੇਖੋ ਇਹ ਤਾਂ ਇੱਕ ਨੈਰੇਟਿਵ ਬਣਾਉਣ ਦੀ ਗੱਲ ਹੁੰਦੀ, ਨੈਰੇਟਿਵ ਦਾ ਸ਼ਬਦ ਅੰਗਰੇਜ਼ੀ ਹੈ, ਧਾਰਨਾ ਬਣਾਉਣ ਦੀ ਗੱਲ ਹੁੰਦੀ। bjp ਇਹ ਧਾਰਨਾ ਬਣਾ ਰਹੀ ਹੈ ਕਿ ਫੈਸਲੇ ਦਿੱਲੀ ਕਰਦੀ। ਭਗਵੰਤ ਮਾਨ ਇਸ ਧਾਰਨਾ ਨੂੰ ਕਿਵੇਂ ਖਤਮ ਕਰਦੇ ਨੇ, ਕੰਡਮ ਕਰਦੇ ਨੇ, ਉਹਦੇ ਤੇ ਨਿਰਭਰ ਕਰਦਾ।
ਉਹ ਵੱਡੀ ਚੁਣੌਤੀ ਹੈ।
ਸੋ ਸਿਰਸਾ ਨੇ ਦੋ ਤਿੰਨ ਗੱਲਾਂ ਵੱਡੀਆਂ ਕਰਤੀਆਂ। ਇੱਕ ਤਾਂ ਉਹ ਕਹਿੰਦੇ ਵੀ ਦੇਖੋ ਲੁਧਿਆਣੇ 'ਚ ਜਿੱਤਣ ਨਾ ਦਿਓ ਸੰਜੀਵ ਅਰੋੜਾ ਜੀ ਨੂੰ।
ਬਿਲਕੁਲ।
ਉਹ ਕਹਿੰਦੇ ਜੇ ਸੰਜੀਵ ਅਰੋੜਾ ਜਿੱਤ ਗਏ, ਜਿਹੜੇ ਰਾਜ ਸਭਾ ਮੈਂਬਰ ਹੈ, ਤੇ ਰਾਜ ਸਭਾ ਦੀ ਮੈਂਬਰੀ 'ਚ kejariwal ਨੇ ਚਲੇ ਜਾਣਾ। ਤੁਸੀਂ ਵੇਖੋ ਆਮ ਤੌਰ ਤੇ ਕਿਹੜੀ ਪਾਰਟੀ ਕਿਹਨੂੰ ਰਾਜ ਸਭਾ 'ਚ ਭੇਜਦੀ ਹੈ, ਦੂਜੀ ਪਾਰਟੀ ਨੂੰ ਕੋਈ ਮਤਲਬ ਨਹੀਂ ਹੁੰਦਾ।
ਹੂੰ
ਪਰ ਕਿਉਂਕਿ kejariwal ਨਾਲ ਰਾਜ ਸਭਾ 'ਚ ਚਲਿਆ ਜਾਵੇ, ਸਾਰੀ bjp ਦਾ ਨਿਸ਼ਾਨਾ, ਕਾਂਗਰਸ ਦਾ ਨਿਸ਼ਾਨਾ। ਹੁਣ ਪੰਜਾਬ ਦੇ ਕਾਂਗਰਸ ਦੇ ਲੀਡਰ ਇਹ ਦੂਜੇ ਸੂਬਿਆਂ 'ਚੋਂ ਰਾਜ ਸਭਾ ਦੇ ਮੈਂਬਰ ਭੇਜਦੇ ਰਹੇ ਨੇ ਪੰਜਾਬ 'ਚੋਂ, ਔਰ ਕਾਂਗਰਸ ਦੇ ਲੀਡਰ ਚੂੰ ਨਹੀਂ ਸੀ ਕਰਦੇ। ਜਦੋਂ ਗਾਂਧੀ ਪਰਿਵਾਰ ਦਾ ਉੱਤੋਂ ਹੁਕਮ ਆ ਜਾਂਦਾ ਸੀ ਨਾ ਕਿ ਹੁਣ ਹਿਮਾਚਲ ਤੋਂ ਦੇਖੋ ਨਾ, ਬੀਜੇ ਕਾਂਗਰਸ ਨੇ ਕਾਂਗਰਸ ਨੇ ਹਿਮਾਚਲ ਤੋਂ ਕਿਹਨੂੰ ਰਾਜ ਸਭਾ 'ਚ ਭੇਜਣਾ ਸੀ, ਨਹੀਂ ਭੇਜ ਸਕੀ ਕਾਂਗਰਸ।
ਹੂੰ ਨਹੀਂ ਭੇਜ ਸਕੇ, ਸਹੀ।
ਇਸ ਕਰਕੇ ਕਾਂਗਰਸ ਨੇ ਹੁਣ ਰਾਜਸਥਾਨ ਤੋਂ ਵੀ ਰਾਜ ਸਭਾ 'ਚ ਭੇਜਿਆ। ਬਿੱਟੂ ਤੁਸੀਂ ਦੇਖ ਲਓ, bjp ਨੇ ਉਹਨੂੰ ਰਾਜਸਥਾਨ ਤੋਂ ਭੇਜਿਆ।
ਬਿਲਕੁਲ। ਬਿੱਟੂ ਦੇਖੋ ਤੁਸੀਂ ਰਾਜਸਥਾਨ ਤੋਂ ਗਏ, ਬਿਲਕੁਲ ਗਏ।
ਉਦੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ ਵੀ ਰਵਨੀਤ ਬਿੱਟੂ ਨੂੰ ਰਾਜਸਥਾਨ ਤੋਂ ਭੇਜਤਾ ਜੀ। kejariwal ਨੂੰ ਲੁਧਿਆਣੇ ਤੋਂ ਨਾ ਭੇਜ ਦੇਣ, ਪੰਜਾਬ ਤੋਂ ਨਾ ਭੇਜ ਦੇਣ, ਇਹਦੀ ਚਿੰਤਾ ਕਾਂਗਰਸ ਨੂੰ ਵੀ ਹੈ, ਮਨਜਿੰਦਰ ਸਿਰਸਾ ਨੂੰ ਵੀ ਹੈ ਤੇ ਪੂਰੀ bjp ਨੂੰ ਵੀ ਹੈ। ਪਰ ਮੈਨੂੰ ਇਹ ਲੱਗਦਾ ਕਿ ਇਹ aam aadmi ਪਾਰਟੀ ਦਾ ਫੈਸਲਾ ਹੈ।
ਜੀ।
ਅਗਰ ਅਰਵਿੰਦ kejariwal ਪੰਜਾਬ ਤੋਂ ਰਾਜ ਸਭਾ 'ਚ ਚਲੇ ਜਾਣ, ਇਹਦਾ ਪੰਜਾਬ ਨੂੰ ਘਾਟਾ ਕੋਈ ਨਹੀਂ।
ਹੂੰ
ਅਰਵਿੰਦ kejariwal ਅਗਰ ਪੋਲਿਟਿਕਸ ਰਾਜ ਸਭਾ 'ਚ ਪੰਜਾਬ ਦੇ ਕੋਟੇ ਤੋਂ ਚਲੇ ਗਏ ਤੇ ਜਿਹੜੇ ਪੰਜਾਬ ਦੇ ਮੁੱਦੇ ਨੇ ਨਾ, ਜਿਹੜੇ ਅੱਜ ਤੱਕ ਹਾਈਲਾਈਟ ਨਹੀਂ ਹੋਏ, ਉਹ ਕੇਂਦਰ ਦੇ ਵਿੱਚ, ਕੇਂਦਰ ਦੀ ਸਿਆਸਤ 'ਚ ਪੰਜਾਬ ਨੂੰ ਉਭਾਰ ਵੀ ਲੈਣਗੇ, ਉਸ ਪੱਖੋਂ ਸਾਡਾ ਫਾਇਦਾ ਵੀ ਹੋ ਸਕਦਾ।
ਹੂੰ
ਸੋ ਕਿਸੇ ਲੀਡਰ ਦੇ ਜਿਹੜੇ
ਪਰ ਇਹ ਹੈ dalla ਸਾਹਿਬ, ਜੇ ਅਰਵਿੰਦ kejariwal ਰਾਜ ਸਭਾ ਜਾਂਦੇ ਆ ਤੇ ਫਿਰ ਉਹ ਵੀਡੀਓਜ਼ ਬੜੇ ਜ਼ੋਰਦਾਰ ਆਣਗੇ ਕਿ bjp ਬੋਲਦੇ ਬਹੁਤ ਬੁਲਾਰੇ ਤਗੜੇ ਨੇ ਨਾ ਲੋਕਾਂ।
ਚਲੋ ਦੇਖੋ, ਸਿਆਸੀ ਲੜਾਈ ਤਾਂ ਚੱਲਦੀ ਰਹਿਣੀ ਹੈ, ਪਰ ਮੈਨੂੰ ਲੱਗਦਾ ਜਿਸ ਦਿਨ ਦਿੱਲੀ 'ਚ aam aadmi ਪਾਰਟੀ ਚੋਣ ਹਾਰੀ ਸੀ, ਆਪਾਂ ਉਸੇ ਦਿਨ ਸ਼ਾਮ ਨੂੰ ਕਿਹਾ ਸੀ ਕਿ ਹੁਣ ਅਰਵਿੰਦ kejariwal ਰਾਜ ਸਭਾ 'ਚ ਜਾਣਗੇ, ਕਿਉਂਕਿ ਜਦੋਂ ਰਾਹੁਲ ਗਾਂਧੀ ਹਾਰੇ ਸੀ ਉਹ ਕਿੱਥੋਂ ਗਏ? ਰਾਜ ਸਭਾ 'ਚ ਗਏ ਨਾ। ਤੇ ਕਾਂਗਰਸ ਦੇ ਲੀਡਰ ਇਹ ਵੀ ਜਵਾਬ ਦੇ ਦੇਣ ਵੀ ਭਾਈ ਤੁਸੀਂ ਜੇ ਰਾਹੁਲ ਗਾਂਧੀ ਨੂੰ ਰਾਜ ਸਭਾ 'ਚ ਭੇਜ ਸਕਦੇ ਹੋ ਤੇ ਕੋਈ ਗੱਲ ਨਹੀਂ, kejariwal ਨੂੰ ਨਹੀਂ ਭੇਜਣ ਦੇਣਾ ਹੈ। ਸੋ kejariwal ਮੈਨੂੰ ਲੱਗਦਾ aam aadmi ਪਾਰਟੀ ਮੰਨੇ ਨਾ ਮੰਨੇ, ਅਗਲਾ ਘਰ ਅਰਵਿੰਦ kejariwal ਦਾ ਰਾਜ ਸਭਾ ਹੈ, ਔਰ ਰਾਜ ਸਭਾ 'ਚ ਅਰਵਿੰਦ kejariwal ਨੂੰ ਮੈਨੂੰ ਨਹੀਂ ਲੱਗਦਾ ਕੋਈ ਜਾਣ ਤੋਂ ਰੋਕ ਸਕਦਾ, ਕਿਉਂਕਿ ਬਹੁਤ ਵੱਡਾ ਬਹੁਮਤ ਹੈ ਆਪ ਕੋਲੇ ਪੰਜਾਬ 'ਚ।
ਜੀ dalla ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ,
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ ਤੇ ਉਹ ਆਪਣਾ ਪੱਖ ਰੱਖ ਸਕਦੇ ਆ, ਅਸੀਂ ਉਹਨਾਂ ਦਾ ਪੱਖ ਵੀ ਅੱਗੇ ਵਧਾਵਾਂਗੇ। ਧੰਨਵਾਦ।
ਬਹੁਤ ਧੰਨਵਾਦ।